ਪੰਜਾਬ ਦੇ ਗੋਤਾਖੋਰ ਪੰਜਾਬ ਦੀ ਸਰਕਾਰ ਤੋਂ ਪਰੇਸ਼ਾਨ ਨੇ।
ਗੱਡੀਆਂ, ਕਾਰਾਂ, ਅਸਲਾ, ਬੰਦੇ ਜਿਹੜੇ ਡੁੱਬ ਗਏ ਜਾਂ ਲਾਸ਼ਾਂ ਲੱਭ ਕੇ ਦੇਣੀਆਂ। ਪਿੱਛੇ ਜੇ ਤੁਸੀਂ ਦੇਖਿਆ ਵੀ ਐਡੀ ਅਸੀਂ ਜਿਹੜੀ ਹੈ ਇੱਕ ਪੂਰੇ, ਮੈਂ ਕਹਿੰਦਾ ਹਰਿਆਣਾ ਜਾਂ ਹਿੰਦੁਸਤਾਨ ਦੀ ਪੁਲਿਸ ਜਿਹੜੀ ਹੈ ਉਹ ਕੰਮ ਆਪਣਾ ਕਰ ਰਹੀ ਸੀ। ਜਿਹੜੀ ਇੱਕ ਲੜਕੀ ਹਰਿਆਣੇ ਤੋਂ ਡੁੱਬੀ ਸੀ, ਉਸ ਨੂੰ ਲੱਭਣ ਵਾਸਤੇ ਵੀ ਅਸੀਂ ਬਹੁਤ ਲੱਗੇ ਸੀ। ਪਟਿਆਲਾ ਪੁਲਿਸ ਨੇ ਵੀ ਸਾਨੂੰ ਲਾਇਆ ਗਿਆ ਸੀਗਾ ਤੇ ਹਰ ਤਰ੍ਹਾਂ ਦੀ ਅਸੀਂ ਕੋਸ਼ਿਸ਼ ਕਰ ਰਹੇ ਸੀਗੇ। ਉਹਦੇ ਵਿੱਚ ਵੀ ਕੋਈ ਸਾਨੂੰ ਮਾਨ ਸਨਮਾਨ ਜਾਂ ਕੋਈ ਪੈਸਾ ਲਾ ਲਓ, ਕਿਉਂਕਿ ਉਹਦੇ ਵਿੱਚ ਲਿਖਿਆ ਗਿਆ ਸੀ ਗੋਤਾਖੋਰਾਂ ਨੂੰ ਜਿਹੜਾ ਵੀ ਇਸ ਡੈੱਡ ਬੋਡੀ ਜਾਂ ਲੜਕੀ ਨੂੰ ਲੱਭੇਗਾ, ਉਹਨੂੰ ਪੰਜਾਹ ਹਜ਼ਾਰ ਦਾ ਲਗਭਗ ਇਨਾਮ ਮਿਲੇਗਾ।
ਇੰਨੀ ਠੰਡ ਹੈਗੀ, ਠੰਡ ਦੇ ਵਿੱਚ ਪਾਣੀ ਦੇ ਵਿੱਚ ਜਾਣ 'ਚ ਮੁਸ਼ਕਲ ਨਹੀਂ ਹੁੰਦੀ ਤੁਹਾਨੂੰ?
नहीं सर, परिवार पालना है, अब ठंड है तो क्या है, काम है हमारा, करना पड़ता है।
ਇਹ ਪਾਣੀ ਦਾ ਨੁਕਸਾਨ ਵੀ ਹੋ ਜਾਂਦਾ ਹੋਣਾ?
हाँ, हो जाता है जी, तबीयत भी खराब हो जाती है ज़्यादा ठंड हो जाती है तो।
ਤੁਸੀਂ ਕਿੰਨਾ ਵਜਨ ਚੱਕਿਆ ਹੋਇਆ ਜੀ ਪਿੱਛੇ ਸਿਲੰਡਰ?
ਇਹ ਬਾਈ ਕਿਲੋ।
ਬਾਈ ਕਿਲੋ ਵਜਨ ਹੈ।
ਹਾਂਜੀ।
ਇਹ ਆਹ ਭਾਰੀ ਨਹੀਂ ਹੋਏਗਾ ਇੱਥੇ ਹੁਣ ਤੁਸੀਂ ਖੜੇ ਹੋ, ਬੜਾ ਭਾਰੀ
ਹੈ ਭਾਰੀ।
ਕਿੰਨੀ ਦੇਰ ਤੱਕ ਤੁਸੀਂ ਸਾਹ ਲੈ ਸਕਦੇ ਹੋ ਸਿਲੰਡਰ ਦਾ?
ਇਹਦੇ ਨਾਲ ਜੀ ਦੋ ਘੰਟੇ।
ਗੋਤਾਖੋਰ ਪੈਸੇ ਦੀ ਡਿਮਾਂਡ ਕਰਦੇ ਨੇ, ਕਿ ਤੁਸੀਂ ਪੈਸੇ ਦੀ ਡਿਮਾਂਡ ਕਰਦੇ ਹੋ?
ਪਹਿਲੀ ਗੱਲ ਤਾਂ ਦੇਖੋ, ਜੀ ਨਹੀਂ ਕਰਦਾ ਕਿਸੇ ਦੇ ਪੈਸੇ ਮੰਗਣ ਦਾ, ਪਰ ਇਹ ਪੇਟ ਦਾ ਸਵਾਲ ਹੈ, ਪੈਸੇ ਮੰਗਣੇ ਪੈਂਦੇ ਨੇ, ਕਿਉਂਕਿ ਮੁਰਦ ਘਾਟ ਦੇ ਵਿੱਚ ਜਾਓਗੇ ਜਾਂ ਮੜੀਆ ਦੇ ਵਿੱਚ ਜਾਓਗੇ, ਉੱਥੇ ਕਿਸੇ ਦਾ ਪੈਸੇ ਦਾ ਸਵਾਲ ਕਿਸੇ ਨੂੰ ਕੋਈ ਨਹੀਂ ਕਰਦਾ ਵੀ ਇਹ ਲੱਕੜਾਂ ਦੇ ਪੈਸੇ ਕਿਉਂ ਲੈ ਰਿਹਾ ਤੂੰ। ਪਰ ਜੇ ਗੋਤਾਖੋਰ ਕੋਈ ਪੈਸੇ ਮੰਗ ਲਏ ਗੋਤਾਖੋਰ, ਉਹਦੇ ਵਿੱਚ ਸਵਾਲ ਆ ਜਾਂਦਾ।
ਕਿਸੇ ਨਾਲ ਧੱਕਾ ਤਾਂ ਨਹੀਂ ਕਰ ਲਿਆ ਕਿ ਇਹ ਜ਼ਬਰਦਸਤੀ ਮੰਗ ਲਏ ਹੁਣ ਪੈਸੇ, ਅਗਲੇ ਕੋਲ ਨਹੀਂ ਹੋਣ?
ਨਹੀਂ, ਅਗਲਾ ਸਾਫ਼ ਮੁੱਕਰ ਜਾਂਦਾ, ਮੈਂ ਨਹੀਂ ਦੇਣੇ, ਤੂੰ ਕੀ ਕਰਨਾ ਹੈਗਾ? ਸਾਡੇ ਕੋਲ ਕਿਹੜਾ ਕੋਈ ਅਥਾਰਟੀ ਹੈ, ਸਾਡੇ ਕੋਲ ਕੋਈ ਪਾਵਰ ਹੈ ਵੀ ਅਸੀਂ ਉਹਨਾਂ ਦੇ ਗਲ ਥੋੜ੍ਹੀ ਪੈ ਜਾਂਗੇ। ਜੇ ਨਹੀਂ ਦੇਗਾ, ਅਗਲਾ ਕਾਰਾਂ 'ਚ ਬਿਠਾ ਕੇ ਲੈ ਕੇ ਜਾਂਦਾ ਤੇ ਆਉਂਦੇ ਹੋਏ ਸਾਨੂੰ ਉਤਾਰ ਦਿੰਦਾ ਹੈਗਾ ਉੱਥੇ ਜਿੱਥੇ ਡੈੱਡ ਬੋਡੀ ਮਿਲਦੀ, ਅਗਲਾ ਕਹਿੰਦਾ ਵੀ ਇੱਥੋਂ ਜਾਓ, ਆਪਣਾ ਬੱਸ ਚੜ੍ਹ ਜਾਓ ਜਾਂ ਕਿਸੇ ਤਰ੍ਹਾਂ ਦਾ ਚਲੇ ਜਾਓ ਇੱਥੋਂ। ਵੀ ਜਦੋਂ ਇੱਕ ਵਿਅਕਤੀ ਛਾਲ ਮਾਰ ਜਾਂਦਾ ਹੈਗਾ, ਉਹ ਡੁੱਬ ਜਾਂਦਾ ਹੈਗਾ, ਤੇ ਪਰਿਵਾਰ ਵਾਲੇ ਕੀ ਕਰਦੇ ਨੇ? ਜੇ ਜਿਹਦਾ ਜੀ ਗਿਰਿਆ ਹੈਗਾ ਉਹ ਵੀ ਤਾਂ ਪੰਜ ਚਾਰ ਗੱਡੀਆਂ ਲੈ ਕੇ ਲੱਭਣਗੇ ਨਾ। ਜੇ ਇੱਥੋਂ ਜਾਣਾ ਹੋਏ ਤਾਂ ਖਨੌਰੀ ਤੱਕ ਹੀ ਹਜ਼ਾਰ ਰੁਪਏ ਦਾ ਡੀਜ਼ਲ ਪੈ ਜੂਗਾ ਉਹਦਾ, ਤੇ ਚਾਰ ਬੰਦੇ ਉਹ ਆਪ ਜਾਣਗੇ, ਦੋ ਹਜ਼ਾਰ ਦੀ ਰੋਟੀ ਵੀ ਖਾ ਜਾਣਗੇ। ਜੇ ਚਾਰ ਗੱਡੀਆਂ ਉਹ ਲੈ ਗਏ, ਅੱਠ ਹਜ਼ਾਰ ਦਾ ਡੀਜ਼ਲ ਤੇ ਲਗਭਗ ਸੋਲਾਂ ਹਜ਼ਾਰ ਰੁਪਈਏ ਬਣ ਜਾਂਦਾ ਹੈਗਾ। ਕਹਿੰਦੇ ਨੇ ਇੱਕ ਵਾਹ ਵਾਹੀ ਦੀ ਬਹੁਤ ਲੋੜ ਹੁੰਦੀ ਹੈ। ਸਾਨੂੰ ਇੰਨਾ ਹੀ ਕਹਦੇ ਵੀ ਤੁਸੀਂ ਬਹੁਤ ਵਧੀਆ ਕੰਮ ਕਰਿਆ, ਤਾਂ ਇੰਨੇ 'ਚ ਹੀ ਅਸੀਂ ਖੁਸ਼ ਹੋ ਜਾਂਗੇ। ਪਰ ਐਂ ਹੁੰਦਾ ਵੀ ਯਾਰ ਕਿਸੇ ਦਾ ਜੀ ਜਿਹੜਾ ਉਹ ਮਿਲ ਜੇ, ਜੇ ਅਸੀਂ ਕਿਸੇ ਕੰਮ ਦੇ ਮਾਹਿਰ ਹੈ ਤਾਂ ਉਸ ਨੂੰ ਦਿਖਾਉਣਾ ਚਾਹੀਦਾ। ਬਾਰਾਂ ਤੋਂ ਤੇਰਾਂ ਜਿਹੜੇ ਵਿਅਕਤੀ ਨੇ ਗੋਤਾਖੋਰ, ਉਹਨਾਂ ਦੇ ਡੁੱਬ ਗਏ ਨੇ, ਮੌਤ ਹੋ ਗਈ ਪਾਣੀ ਦੇ ਵਿੱਚ ਲੋਕਾਂ ਨੂੰ ਬਚਾਉਂਦੇ ਹੋਏ ਜਾਂ ਕਾਰ ਦੇ ਥੱਲੇ ਆ ਕੇ, ਕਿਉਂਕਿ ਜਦੋਂ ਕਾਰ ਕੱਢਦੇ ਨੇ ਕਈ ਵਾਰੀ ਪਾਣੀ 'ਚ ਪੁੱਠੀ ਹੋ ਜਾਂਦੀ ਹੈ। ਮੁਆਵਜ਼ੇ ਦੀ ਤਾਂ ਗੱਲ ਹੀ ਛੱਡੋ, ਇੱਥੇ ਤੱਕ ਕਿ ਗੋਤਾਖੋਰਾਂ ਦੇ ਕੋਈ ਸੰਸਕਾਰ 'ਤੇ ਕੋਈ ਅਫਸਰ ਨਹੀਂ ਪਹੁੰਚਿਆ। ਇਸ ਨੇ ਲਾਈਵ ਜਿਹੜਾ ਇੱਥੇ ਇੱਕ ਵਿਅਕਤੀ ਨੇ ਭਾਖੜਾ 'ਚ ਛਾਲ ਮਾਰੀ ਸੀ, ਉਹ ਬਠਿੰਡੇ ਦਾ ਸ਼ਖਸ ਸੀਗਾ। ਬਠਿੰਡੇ ਦਾ ਸ਼ਖਸ ਉਰੇ ਆ ਕੇ ਭਾਖੜਾ 'ਚ ਛਾਲ ਮਾਰੀ, ਇਸਨੇ ਵਿਚਾਰੇ ਨੇ ਆਪਣੀ ਜਾਨ, ਕਿਉਂਕਿ ਉਹਦਾ weight ਘੱਟੋ ਘੱਟ ਸੌ ਕਿਲੋ ਹੋਊਗਾ ਬੰਦੇ ਦਾ। ਇਹ ਜਦੋਂ ਕੱਢਣ ਦੀ ਕੋਸ਼ਿਸ਼ ਕੀਤੀ, ਇਹਦੇ ਪਾਣੀ ਦੇ ਵਿੱਚ ਵੀ ਉਹਨੇ ਥੱਪੜੇ ਮਾਰੇ, ਇਹਦੇ ਮੋਢਿਆਂ ਤੇ ਚੜ੍ਹ ਗਿਆ ਉਹ ਵੀ ਮੈਂ ਬਚ ਮੈਂ ਬਚ ਜਾਂ ਤੇ ਇਹ ਡੁੱਬ ਜਾਵੇ।
ਬਚਾਉਣ ਦੀ ਕੋਸ਼ਿਸ਼
ਇਹ ਚਾਂਦੀ ਦਾ ਕੜਾ ਹਜ਼ਾਰ ਜਾਂ ਦੋ ਹਜ਼ਾਰ ਦਾ ਹੋਏਗਾ। ਇਹ ਕੜਾ ਦੋ ਹਜ਼ਾਰ ਦਾ ਵੇਚ ਕੇ ਚਾਰ ਗੋਤਾਖੋਰ ਅਗਰ ਹੋਣਗੇ ਤਾਂ ਕਿੰਨੇ ਪੰਜ ਪੰਜ ਸੌ ਰੁਪਏ ਆਣਗੇ ਜੇ ਵੇਚ ਦਈਏ ਅਸੀਂ ਤਾਂ, ਕਿਉਂਕਿ ਇਸ ਨੂੰ ਦੇਖ ਕੇ ਆਪਣੇ ਜੀ ਪਛਾਣ ਲੈਂਦੇ ਨੇ।
ਪੰਜਾਬ ਦੇ ਗੋਤਾਖੋਰ ਪੰਜਾਬ ਦੀ ਸਰਕਾਰ ਤੋਂ ਪਰੇਸ਼ਾਨ ਨੇ। ਸਿੱਧੇ ਤੌਰ ਤੇ ਕਹਿੰਦੇ ਨੇ ਕਿ ਅਸੀਂ ਵੱਡੇ ਵੱਡੇ ਕੇਸ ਸੁਲਝਾਉਣ ਦੇ ਵਿੱਚ ਤੁਹਾਡਾ ਸਾਥ ਦਿੰਦੇ ਹਾਂ, ਲੇਕਿਨ ਸਾਡੀ ਕਿਸੇ ਵੀ ਤਰੀਕੇ ਦੀ ਸੁਣਵਾਈ ਜਿਹੜੀ ਉਹ ਨਹੀਂ ਹੁੰਦੀ, ਕਿਸੇ ਵੀ ਤਰੀਕੇ ਦਾ ਮਾਨ ਸਨਮਾਨ ਜਿਹੜਾ ਉਹ ਨਹੀਂ ਹੁੰਦਾ। ਇਹ ਸਿੱਧੇ ਤੌਰ ਤੇ ਕਿਹਾ ਜਾ ਰਿਹਾ ਹੈ, ਕਿਉਂਕਿ ਵੱਡੇ ਵੱਡੇ ਕੇਸ, ਜੇਕਰ ਹੁਣ ਲੇਟੈਸਟ ਕੇਸ ਦਾ ਜ਼ਿਕਰ ਕੀਤਾ ਜਾਵੇ ਤੇ ਦਿਵਿਆ ਪਹੂਜਾ ਕੇਸ, ਜਿਸ ਨੂੰ ਸੁਲਝਾਉਣ ਦੇ ਲਈ ਗੁਰੂਗ੍ਰਾਮ ਦੀ ਪੁਲਿਸ ਅਤੇ ਪਟਿਆਲਾ ਦੀ ਪੁਲਿਸ ਲੱਗੀ ਹੋਈ ਸੀ, ਤੇ ਉਸ ਨੂੰ ਸੁਲਝਾਉਣ ਦੇ ਵਿੱਚ ਵੀ ਗੋਤਾਖੋਰਾਂ ਦਾ ਇੱਕ ਵੱਡਾ ਹੱਥ ਸੀ, ਕਿਉਂਕਿ ਦਿਵਿਆ ਪਹੂਜਾ ਦੀ ਬਾਡੀ ਨੂੰ ਲੱਭਣ ਦੇ ਲਈ ਲਗਾਤਾਰ ਸਰਚ ਆਪਰੇਸ਼ਨ ਚੱਲ ਰਿਹਾ ਸੀ, ਜਿਸ ਦੇ ਵਿੱਚ ਪੰਜਾਬ ਦੇ ਗੋਤਾਖੋਰਾਂ ਨੇ ਵੀ ਇੱਕ ਵੱਡੀ ਭੂਮਿਕਾ ਨਿਭਾਈ ਸੀਗੀ। ਸ਼ੰਕਰ ਭਾਰਦਵਾਜ ਸਾਡੇ ਨਾਲ ਮੌਜੂਦ ਨੇ। ਸ਼ੰਕਰ ਬਾਈ, ਨਾਰਾਜ਼ ਕਿਉਂ ਸਰਕਾਰ ਤੋਂ? ਸਰਕਾਰ ਤੇ ਕਹਿੰਦੀ ਹੈ ਮਾਨ ਸਨਮਾਨ ਪੂਰਾ ਦਿੰਦੇ ਆ, ਹਰ ਇੱਕ ਚੀਜ਼ ਜਿਹੜੀ ਉਹ ਪੂਰਾ ਹੁੰਦਾ।
ਮਾਨ ਸਨਮਾਨ ਤੁਹਾਡੇ ਸਾਹਮਣੇ ਹੀ ਹੈ, ਬ- ਗੋਤਾਖੋਰ ਇੱਥੇ ਖੜ੍ਹੇ ਨੇ ਭਾਖੜਾ ਤੇ ਤੇ ਕੰਮ ਆਪਣਾ ਜਿਹੜਾ ਕਰ ਰਹੇ ਨੇ, ਪਰ ਕਿਤੇ ਨਾ ਕਿਤੇ ਗੋਤਾਖੋਰ ਜਿਹੜੇ ਹੈਗੇ, ਗੋਤਾਖੋਰਾਂ ਨਾਲ ਵਿਤਕਰਾ ਕਰਿਆ ਜਾਂਦਾ। ਕੋਈ ਵੀ ਸਰਕਾਰਾਂ ਆਈਆਂ ਕਿਸੇ ਪ੍ਰਕਾਰ ਦੀ, ਪਰ ਐਡੇ ਐਡੇ ਅਸੀਂ ਕੇਸ ਕਰਦੇ ਨੇ, ਗੱਡੀਆਂ, ਕਾਰਾਂ, ਅਸਲਾ, ਬੰਦੇ ਜਿਹੜੇ ਡੁੱਬ ਗਏ ਜਾਂ ਲਾਸ਼ਾਂ ਲੱਭ ਕੇ ਦੇਣੀਆਂ। ਪਿੱਛੇ ਜੇ ਤੁਸੀਂ ਦੇਖਿਆ ਵੀ ਐਡੀ ਅਸੀਂ ਜਿਹੜੀ ਹੈ ਇੱਕ ਪੂਰੇ, ਮੈਂ ਕਹਿੰਦਾ ਹਰਿਆਣਾ ਜਾਂ ਹਿੰਦੁਸਤਾਨ ਦੀ ਪੁਲਿਸ ਜਿਹੜੀ ਹੈ ਉਹ ਕੰਮ ਆਪਣਾ ਕਰ ਰਹੀ ਸੀ। ਜਿਹੜੀ ਇੱਕ ਲੜਕੀ ਹਰਿਆਣੇ ਤੋਂ ਡੁੱਬੀ ਸੀ, ਉਸ ਨੂੰ ਲੱਭਣ ਵਾਸਤੇ ਵੀ ਅਸੀਂ ਬਹੁਤ ਲੱਗੇ ਸੀ, ਪਟਿਆਲਾ ਪੁਲਿਸ ਨੇ ਵੀ ਸਾਨੂੰ ਲਾਇਆ ਗਿਆ ਸੀਗਾ ਤੇ ਹਰ ਤਰ੍ਹਾਂ ਦੀ ਅਸੀਂ ਕੋਸ਼ਿਸ਼ ਕਰ ਰਹੇ ਸੀਗੇ। ਉਹਦੇ ਵਿੱਚ ਵੀ ਕੋਈ ਸਾਨੂੰ ਮਾਨ ਸਨਮਾਨ ਜਾਂ ਕੋਈ ਪੈਸਾ ਲਾ ਲਓ, ਕਿਉਂਕਿ ਉਹਦੇ ਵਿੱਚ ਲਿਖਿਆ ਗਿਆ ਸੀ ਗੋਤਾਖੋਰਾਂ ਨੂੰ ਜਿਹੜਾ ਵੀ ਇਸ ਡੈੱਡ ਬੋਡੀ ਜਾਂ ਲੜਕੀ ਨੂੰ ਲੱਭੇਗਾ ਉਹਨੂੰ ਪੰਜਾਹ ਹਜ਼ਾਰ ਦਾ ਲਗਭਗ ਇਨਾਮ ਮਿਲੇਗਾ। ਤੇ ਉਹ ਵੀ ਕਿਤੇ ਨਾ ਕਿਤੇ ਅੱਜ ਕਿੰਨੇ ਦਿਨ ਹੋ ਗਏ ਉਸ ਲਾਸ਼ ਨੂੰ ਲੱਭਦੇ ਹੋਏ, ਲੱਭ ਕੇ ਅਸੀਂ ਦੇਤੀ, ਪਰ ਕਿਤੇ ਸਾਡੀ ਸਾਰ ਕਿਸੇ ਨੇ, ਜਾਂ ਪਟਿਆਲਾ ਪੁਲਿਸ ਕਹਿ ਦਈਏ ਜਾਂ ਹਰਿਆਣਾ ਦੇ ਪੁਲਿਸ, ਕਿਸੇ ਨੇ ਵੀ ਸਾਡੀ ਸਾਰ ਨਹੀਂ ਲਿੱਤੀ।
ਦਿਵਿਆ ਪਹੂਜਾ ਕੇਸ ਦੇ ਵਿੱਚ ਸਭ ਲੋਕਾਂ ਦੀ ਨਿਗਾਹ ਟਿਕੀ ਹੋਈ ਸੀ ਕਿ ਦਿਵਿਆ ਪਹੂਜਾ ਦੀ ਜਿਹੜੀ ਉਹ ਲਾਸ਼ ਲੱਭ ਲਵੇ, ਔਰ ਲਗਾਤਾਰ ਪੁਲਿਸਾਂ ਸਰਚ ਆਪਰੇਸ਼ਨਾਂ ਚਲਾ ਰਹੀ ਸੀ, ਵੱਖਰੇ ਵੱਖਰੇ ਥਾਵਾਂ ਦੇ ਉੱਪਰ ਸ਼ਨਾਖਤ ਕੀਤੀ ਜਾ ਰਹੀ ਸੀ, ਗੱਡੀਆਂ ਦਾ ਪਿੱਛਾ ਕੀਤਾ ਜਾ ਰਿਹਾ ਸੀਗਾ, ਲੇਕਿਨ ਅਖੀਰ ਦੇ ਵਿੱਚ ਉਹ ਨਹਿਰ ਦੇ ਵਿੱਚ ਮਿਲਦੀ ਹੈ ਜਦੋਂ ਉਸ ਦਾ ਸਭ ਕੁਝ ਪਤਾ ਲੱਗਦਾ। ਕਿੰਨਾ ਦਿਨ ਲੱਗੇ ਸੀ ਉਸ ਕੇਸ ਨੂੰ?
ਲਗਭਗ ਦਸ ਦਿਨ ਸਾਨੂੰ ਉਹਦੇ ਵਿੱਚ ਲੱਗੇ ਸੀਗੇ, ਵੱਖ-ਵੱਖ ਨਹਿਰਾਂ ਦੇ ਵਿੱਚ, ਜਿੰਨੀਆਂ ਪੰਜਾਬ 'ਚ ਨਹਿਰਾਂ ਨੇ, ਕਿਉਂਕਿ ਇਹ ਕਲੀਅਰ ਨਹੀਂ ਸੀਗਾ ਵੀ ਕਿੱਥੋਂ ਉਹ ਗੇਰੀ ਗਈ ਹੈ, ਕਿੱਥੋਂ ਨਹੀਂ ਗੇਰੀ ਗਈ ਹੈ। ਪਰ ਇੱਕ ਅਨੁਮਾਨ ਜਿਹੜਾ ਲਗਾਇਆ ਗਿਆ ਸੀਗਾ ਵੀ ਜਿੱਥੇ ਜਿੱਥੋਂ ਗੱਡੀਆਂ ਕ੍ਰੋਸ ਹੋਈਆਂ ਨੇ ਉੱਥੇ ਉੱਥੇ ਭਾਖੜਾ ਨਹਿਰ ਪੈਂਦੀ ਹੈ, ਤੇ ਇਸ ਕਰਕੇ ਜਿੰਨੇ ਗੋਤਾਖੋਰ ਸੀਗੇ ਸਾਰਿਆਂ ਨੂੰ ਲਾਇਆ ਗਿਆ ਸੀਗਾ ਬਗੈਰ ਕੋਈ ਕੋਈ ਗੱਲਬਾਤ ਖਰਚੇ ਜਾਂ ਕੁਛ, ਕਿਉਂਕਿ ਸਿਲੰਡਰ ਵਾਲੀ ਟੀਮਾਂ ਜਿਹੜੀਆਂ ਸੀਗੀਆਂ ਇੱਥੇ ਇੱਥੋਂ ਲੈ ਕੇ ਘੱਟੋ ਘੱਟ ਦਸ ਕਿਲੋਮੀਟਰ ਸਮਾਣਾ, ਪਾਤੜਾਂ, ਪਟਿਆਲਾ ਸਾਰੀ ਜਗ੍ਹਾ ਸਰਚ ਕਰਿਆ, ਤੇ ਮਾਨਸਾ, ਬਠਿੰਡਾ, ਸੰਗਰੂਰ ਇੱਥੇ ਤੱਕ ਜਿਹੜੇ ਗੰਦੇ ਨਾਲੇ ਸੀ ਉਹ ਗੱਡੀਆਂ ਕ੍ਰੋਸ ਹੋਈਆਂ ਸੀਗੀਆਂ, ਤੇ ਉੱਥੇ ਤੱਕ ਵੀ ਪੁਲਿਸ ਦੇ ਨਾਲ ਜਾ ਕੇ ਅਸੀਂ ਲੱਗੇ ਹੋਏ ਸੀਗੇ। ਪਰ ਕਿਤੇ ਨਾ ਕਿਤੇ ਜਿਹੜਾ ਪ੍ਰਸ਼ਾਸਨ ਜਾਂ ਸਰਕਾਰ ਆ, ਸਾਡੀ ਸਾਰ ਕੋਈ ਨਹੀਂ ਲੈਂਦੀ, ਸਾਨੂੰ ਕੋਈ ਨਹੀਂ ਪੁੱਛਦਾ। ਬਹੁਤ ਵਾਅਦੇ ਸਾਡੇ ਨਾਲ ਕੀਤੇ ਜਾਂਦੇ ਨੇ, ਕਿਉਂਕਿ ਕਈ ਸਰਕਾਰਾਂ ਆਈਆਂ, ਸਰਕਾਰਾਂ ਦੇ ਵਿੱਚ ਸਾਨੂੰ ਇਹ ਵੀ ਕਿਹਾ ਗਿਆ ਸੀਗਾ, ਕਿਉਂਕਿ ਤੁਸੀਂ ਦੇਖਿਆ ਸੀ ਖੇੜੀ ਗੰਡੀਆਂ ਦੇ ਵਿੱਚ ਦੋ ਬੱਚੇ ਜਿਹੜੇ ਉਹ ਡੁੱਬ ਗਏ ਸੀਗੇ, ਉਹਦੇ ਬਹੁਤ ਜ਼ਿਆਦਾ ਉਹਦੇ ਹਾਈਲਾਈਟ ਹੋਏ ਸੀ।
ਬੜਾ ਵੱਡਾ ਕੇਸ ਹੋਇਆ ਸੀ, ਬੜਾ ਵੱਡਾ ਹਾਈਲਾਈਟ ਹੋਇਆ ਸੀ।
ਉਹਦੇ ਵਿੱਚ ਟੀਮਾਂ ਸਰਕਾਰ ਦੀ, ਐਨ ਡੀ ਆਰ ਐਫ ਦੀ ਟੀਮ ਵੀ ਆਈ ਸੀ, ਪਰ ਜਿਹੜਾ ਕੰਮ ਸਫਲ ਹੋਇਆ ਉਹ ਇੱਕ ਲੋਕਲ ਜਿਹੜੇ ਗੋਤਾਖੋਰ ਸੀਗੇ ਪਟਿਆਲੇ ਦੇ, ਪੰਜਾਬ ਦੇ, ਉਹਨਾਂ ਨੇ ਹੀ, ਕਿਉਂਕਿ ਉਹਦੇ ਵਿੱਚ ਨੱਬੇ ਗੋਤਾਖੋਰ ਲਾਏ ਗਏ ਸੀਗੇ ਬਗੈਰ ਕਿਸੇ ਖਰਚੇ ਤੋਂ, ਬਗੈਰ ਕਿਸੇ ਪੈਸੇ ਤੋਂ, ਕਿਉਂਕਿ ਇਹ ਸੀਗਾ ਵੀ ਸਾਨੂੰ ਕਿਤੇ ਨਾ ਕਿਤੇ ਦੇਖਿਆ ਜਾਊਗਾ। ਜੇ ਸਾਡੇ ਨਾਲ ਵਾਅਦਾ ਵੀ ਕਰਿਆ ਗਿਆ ਸੀਗਾ ਵੀ ਜੇਕਰ ਇਹ ਡੈੱਡ ਬੋਡੀ ਮਿਲਦੀ ਨਾ, ਕਿਤੇ ਨਾ ਕਿਤੇ ਤੁਹਾਨੂੰ ਐਡਜਸਟ ਕਰਿਆ ਜਾਊਗਾ, ਪਰ ਜਦੋਂ ਉਹ ਡੈੱਡ ਬੋਡੀਆਂ ਬੱਚੇ ਮਿਲ ਗਏ ਦੋਨੋਂ, ਤਾਂ ਸਾਨੂੰ ਕਿਸੇ ਨੇ ਅੱਜ ਤੱਕ ਕਿਸੇ ਨੇ ਸਾਡੀ ਸਾਰ ਨਹੀਂ ਲਿੱਤੀ।
ਇਹ ਵਰਦੀਆਂ ਜਿਹੜੀਆਂ ਸਵਾਈਆਂ ਹੋਈਆਂ ਨੇ, ਮੈਂ ਦੇਖ ਰਿਹਾ ਕਾਫੀ ਪਾਟੀ ਹੋਈ ਹੈ, ਇਹ ਤੁਸੀਂ ਆਪਣੇ ਵੱਲੋਂ ਲਿੱਤੀ ਸੀ, ਖਰੀਦੀ?
ਇਹ ਅਸੀਂ ਭੋਲੇ ਸ਼ੰਕਰ ਡਾਈਵਰ ਕਲੱਬ ਦੀ ਟੀਮ ਹੈ, ਉਹਦੇ ਕਰਕੇ ਅਸੀਂ ਜਿਹੜਾ ਵਿਸਰਜਨ ਹੁੰਦਾ ਤੁਸੀਂ ਦੇਖਦੇ ਹੋ, ਉਹਦੇ ਲਈ ਇਹ ਸਵਾਈਆਂ ਗਈਆਂ, ਕਿਉਂਕਿ ਇਹ ਇੱਕ ਐਸਾ ਰੰਗ ਹੈ ਜਿਹੜਾ ਹਨੇਰੇ ਦੇ ਵਿੱਚ ਵੀ ਦਿਖਦਾ ਹੈਗਾ, ਤੇ ਉਸ ਕਰਕੇ ਅਸੀਂ ਇਹ ਸਵਾਈਆਂ ਗਈਆਂ ਸੀ।
ਇਹ ਵਿਜ਼ੀਬਿਲਟੀਆਂ ਕਾਫੀ ਜਿਹੜੀ ਕਹਿ ਲਈਏ ਪਾਣੀ ਦੇ ਵਿੱਚ ਹੁੰਦੀ ਹੈ, ਦੇਖਣਾ ਬਹੁਤ ਆਸਾਨ ਹੁੰਦਾ ਹੈ ਕਿਵੇਂ, ਕਿਉਂਕਿ ਇਕਵਿਪਮੈਂਟ ਬਹੁਤ ਚਾਹੀਦੇ ਹੁੰਦੇ ਨੇ। ਅਕਸਰ ਦੇਖਿਆ ਜਾਂਦਾ ਜਿਹੜੇ ਵੀ ਇਸ ਤਰੀਕੇ ਦੀ ਡਾਈਵਿੰਗ ਕਰਦੇ ਨੇ ਤੇ ਉਹਨਾਂ ਦੀ ਪੂਰੀ ਵੈਲ ਡਰੈਸ ਹੁੰਦੀ ਹੈ। ਤੁਹਾਡੇ ਕੋਲ ਡਰੈਸਾਂ ਹੈਗੀਆਂ?
ਸਾਡੇ ਕੋਲ ਅਧੂਰੀ ਡਰੈਸਾਂ ਨੇ, ਕਿਉਂਕਿ ਦੇਖੋ ਇਹ ਨਿੱਜੀ ਖਰਚੇ ਨਾਲ ਹੀ ਖਰੀਦੀਆਂ ਗਈਆਂ ਨੇ। ਕਿਸੇ ਨੇ ਆਪਣਾ ਸਮਾਨ ਵੇਚਿਆ, ਗੱਡ- ਆਪਣਾ ਘਰ ਦੇ ਗਹਿਣੇ ਵੇਚੇ, ਵਿਆਜ 'ਤੇ ਪੈਸੇ ਲਿੱਤੇ। ਇਹ ਡੇਢ ਕੁ ਲੱਖ ਰੁਪਏ ਦੀ ਕਿੱਟ ਹੈ, ਤੇ ਉਹ ਕਿਤੇ ਨਾ ਕਿਤੇ ਕਿਸ਼ਤਾਂ 'ਤੇ ਜਾਂ ਫਾਈਨੈਂਸ ਕਿਸੇ ਤੋਂ ਲੈ ਕੇ ਇਹ ਜਿਹੜੇ ਸਿਲੰਡਰ ਲਿੱਤੇ ਗਏ ਨੇ।
ਇਹ ਪਿੱਛੇ ਪੁਲ ਨਜ਼ਰ ਆ ਰਿਹਾ, ਕਈ ਵਾਰ ਹਾਦਸੇ ਹੋ ਜਾਂਦੇ ਨੇ, ਕੋਈ ਆਪਣੇ ਪਰਿਵਾਰ ਤੋਂ ਦੁਖੀ ਹੋ ਕੇ ਛਾਲ ਮਾਰ ਲੈਂਦਾ, ਕੋਈ ਕੋਈ ਕਾਰਨਾਂ ਤੋਂ ਕਰਕੇ ਛਾਲ ਮਾਰ ਦਿੰਦਾ। ਗੋਤਾਖੋਰਾਂ ਦੀ ਚੌਕਸੀ ਹੋਣਾ ਬਹੁਤ ਜ਼ਰੂਰੀ ਹੈ ਕਿ ਉਸ ਸਮੇਂ ਚੌਕਸ ਰਹਿੰਦਾ ਗੋਤਾਖੋਰ।
ਗੋਤਾਖੋਰ ਤੁਹਾਨੂੰ ਦੱਸੀਏ ਵੀ ਗੋਤਾਖੋਰ ਹਰ ਪੁਲ 'ਤੇ ਤੁਹਾਨੂੰ ਮਿਲੂਗਾ। ਜੇ ਕੋਈ ਵਿਅਕਤੀ ਛਾਲ ਮਾਰਦਾ ਹੈਗਾ ਤਾਂ ਉਹਨੂੰ ਅਸੀਂ ਬਾਹਰ ਕੱਢ ਲੈਂਦੇ ਹਾਂ, ਬਾਹਰ ਕੱਢ ਕੇ ਪੁਲਿਸ ਨੂੰ ਜਾਣਕਾਰੀ ਦਿੰਦੇ ਹਾਂ। ਪਰ ਕਿਤੇ ਨਾ ਕਿਤੇ ਇਹ ਵੀ ਕਈ ਵਾਰੀ ਨੇ ਸਾਨੂੰ ਇਹ ਹੁੰਦਾ ਵੀ ਇਹ ਬੰਦੇ ਦੀ ਡੈਥ ਨਾ ਹੋ ਜਾਏ, ਜੇ ਉਹ ਘਰ ਉਹਨੂੰ ਜੀਵਿਤ ਬਚਾਇਆ ਤਾਂ ਉਹਦੀ ਡੈਥ ਨਾ ਹੋ ਜਾਏ। ਉਸ ਨੂੰ ਅਸੀਂ ਆਪਣੀ ਨਿੱਜੀ ਗੱਡੀਆਂ 'ਚ ਪਾ ਕੇ ਹੋਸਪਿਟਲਾਂ, ਸਰਕਾਰੀ ਹੋਸਪਿਟਲਾਂ 'ਚ ਲੈ ਜਾਂਦੇ ਹਾਂ। ਉੱਥੇ ਜਦੋਂ ਲੈ ਜਾਂਦੇ ਹਾਂ ਤਾਂ ਸਾਨੂੰ ਬੱਲਦਾ ਜਾਂ ਇੱਕ ਜਿਹੜਾ ਦਵਾਈ ਦਾ ਬਿੱਲ ਹੁੰਦਾ ਉਹ ਫੜਾ ਦਿੱਤਾ ਜਾਂਦਾ, ਕਿਉਂਕਿ ਸਾਨੂੰ ਤਾਂ ਉਹ ਬੰਦਾ ਜਾਣਦਾ ਨਹੀਂ ਵਿਅਕਤੀ, ਅਸੀਂ ਤਾਂ ਉਹਨੂੰ ਬਾਹਰ ਕੱਢਿਆ। ਤਾਂ ਕਿਤੇ ਨਾ ਕਿਤੇ ਚਾਹੀਦਾ ਵੀ ਸਰਕਾਰ ਉਹ ਦਵਾਈ ਪ੍ਰੋਵਾਈਡ ਕਰਾਏ, ਜਿਹੜਾ ਹੋਸਪਿਟਲ ਆ ਉਹ ਪ੍ਰੋਵਾਈਡ ਕਰਾਏ, ਪਰ ਕੁਛ ਪੈਸੇ ਜਿਹੜੇ ਆ ਸਾਨੂੰ ਗੋਤਾਖੋਰਾਂ ਨੂੰ ਉਹਦੇ ਵਿੱਚ ਲਾਣੇ ਪੈਂਦੇ ਨੇ।
ਭਾਈ ਸਾਹਿਬ, ਕੰਬ ਰਹੇ ਹੋ, ਪਾਣੀ 'ਚ ਹੋ ਕੇ ਆਏ ਸੀ?
हाँ जी सर।
ਵਰਦੀ ਨਹੀਂ ਹੈਗੀ ਤੁਹਾਡੇ ਕੋਲ ਪਾਉਣ ਲਈ?
नहीं सर, मैं बगैर सिलेंडर के काम करता हूँ, वर्दी नहीं लगाता।
ਕਿੰਨੀ ਕਿੰਨੀ ਦੇਰ ਰਹਿ ਲੈਂਦੇ ਪਾਣੀ?
एक से डेढ़ मिनट तक।
ਹੁਣ ਇੰਨੀ ਠੰਡ ਹੈਗੀ, ਠੰਡ ਦੇ ਵਿੱਚ ਪਾਣੀ ਦੇ ਵਿੱਚ ਜਾਣ 'ਚ ਮੁਸ਼ਕਲ ਨਹੀਂ ਹੁੰਦੀ ਤੁਹਾਨੂੰ?
नहीं सर, परिवार पालना है, अब ठंड है तो क्या है, काम है हमारा, करना पड़ता है।
ਠੰਡੇ ਪਾਣੀ ਦਾ ਨੁਕਸਾਨ ਵੀ ਹੋ ਜਾਂਦਾ ਹੋਣਾ।
हाँ, हो जाता है जी, तबीयत भी ख़राब हो जाती है ज़्यादा ठंड हो जाती है तो।
ਤੁਸੀਂ ਕਿੰਨਾ ਵਜਨ ਚੱਕਿਆ ਹੋਇਆ ਜੀ ਪਿੱਛੇ ਸਿਲੰਡਰ?
ਇਹ ਬਾਈ ਕਿਲੋ।
ਬਾਈ ਕਿਲੋ ਵਜਨ ਹੈ।
ਹਾਂਜੀ ਹਾਂਜੀ।
ਇਹ ਬੜਾ ਭਾਰੀ ਨਹੀਂ ਹੋਏਗਾ ਇੱਥੇ ਹੁਣ ਤੁਸੀਂ ਖੜੇ ਹੋ, ਬੜਾ ਭਾਰੀ ਹੋਏਗਾ।
ਹੈ, ਭਾਰੀ ਹੈ ਜੀ।
ਇਹ ਤੁਹਾਡਾ ਕਿਸ ਕੰਮ ਆਉਂਦਾ ਹੈਗਾ?
ਇਹ ਸਾਡਾ ਵਿੱਚ ਜਾਣ ਦੇ ਕੰਮ ਆਉਂਦਾ ਜੀ ਨਹਿਰ ਦੇ ਵਿੱਚ।
ਕਿੰਨੀ ਦੇਰ ਤੱਕ ਤੁਸੀਂ ਸਾਹ ਲੈ ਸਕਦੇ ਹੋ ਸਿਲੰਡਰ ਦੇ?
ਇਹਦੇ ਨਾਲ ਜੀ ਦੋ ਘੰਟੇ।
ਕਿੰਨੇ- ਇਹ ਤੁਹਾਡੀ ਆਪਣੀ ਕਿੱਟ ਹੈ?
ਹਾਂਜੀ, ਆਪਣੀ ਕਿੱਟ।
ਕਿੰਨੇ ਦੀ ਲਿੱਤੀ ਸੀ ਤੁਸੀਂ?
ਇਹ ਲਿੱਤੀ ਸੀ ਸੱਠ ਕੁ ਹਜ਼ਾਰ ਰੁਪਏ ਦੀ।
ਭਾਈ, ਕਈ ਵਾਰ ਹੁੰਦਾ ਇਲਜ਼ਾਮ ਵੀ ਲੱਗ ਜਾਂਦੇ ਨੇ, ਕਹਿੰਦੇ ਗੋਤਾਖੋਰ ਪੈਸੇ ਮੰਗਦੇ ਨੇ ਜਦੋਂ ਕਿਸੇ ਦਾ ਅ, ਪਰਿਵਾਰਿਕ ਜੀ ਇਸ ਨਹਿਰ ਦੇ ਵਿੱਚ ਗਿਰ ਜਾਂਦਾ, ਉਸਦੀ ਬਾਡੀ ਨੂੰ ਲੱਭਣ ਲਈ ਜਾਂ ਉਸ ਨੂੰ ਲੱਭਣ ਦੇ ਲਈ ਗੋਤਾਖੋਰ ਪੈਸੇ ਦੀ ਡਿਮਾਂਡ ਕਰਦੇ ਨੇ। ਕਿ ਤੁਸੀਂ ਪੈਸੇ ਦੀ ਡਿਮਾਂਡ ਕਰਦੇ ਹੋ?
ਦੇਖੋ, ਕੋਈ ਵੀ ਤੁਹਾਡੇ ਵਧੀਆ, ਇਹ ਲੋਕਾਂ ਨੂੰ ਕਲੀਅਰ ਵੀ ਹੋਣਾ ਚਾਹੀਦਾ ਵੀ ਗੋਤਾਖੋਰ ਕਿਸ ਚੀਜ਼ ਦੇ ਪੈਸੇ ਮੰਗਦਾ ਤੇ ਕੀ ਕਾਰਨ ਉਹਦਾ। ਕਾਰਨ ਇਹ ਹੈ ਵੀ ਜਦੋਂ ਇੱਕ ਵਿਅਕਤੀ ਛਾਲ ਮਾਰ ਜਾਂਦਾ ਹੈਗਾ, ਉਹ ਡੁੱਬ ਜਾਂਦਾ ਹੈਗਾ, ਤੇ ਪਰਿਵਾਰ ਵਾਲੇ ਕੀ ਕਰਦੇ ਨੇ, ਜੇ ਜਿਹਦਾ ਜੀ ਗਿਰਿਆ ਹੈਗਾ ਉਹ ਵੀ ਤਾਂ ਪੰਜ ਚਾਰ ਗੱਡੀਆਂ ਲੈ ਕੇ ਲੱਭਣਗੇ ਨਾ। ਜੇ ਇੱਥੋਂ ਜਾਣਾ ਹੋਏ ਤਾਂ ਖਨੌਰੀ ਤੱਕ ਹੀ ਹਜ਼ਾਰ ਰੁਪਏ ਦਾ ਡੀਜ਼ਲ ਪੈ ਜੂਗਾ ਉਹਦਾ, ਤੇ ਚਾਰ ਬੰਦੇ ਉਹ ਆਪ ਜਾਣਗੇ, ਦੋ ਹਜ਼ਾਰ ਦੀ ਰੋਟੀ ਵੀ ਖਾ ਜਾਣਗੇ। ਜੇ ਚਾਰ ਗੱਡੀਆਂ ਉਹ ਲੈ ਗਏ, ਅੱਠ ਹਜ਼ਾਰ ਦਾ ਡੀਜ਼ਲ ਤੇ ਲਗਭਗ ਸੋਲਾਂ ਕੁ ਹਜ਼ਾਰ ਰੁਪਈਏ ਬਣ ਜਾਂਦਾ ਹੈਗਾ। ਗੋਤਾਖੋਰ ਕੀ ਕਰਦੇ ਨੇ, ਜਿਹਦੀ ਮਜ਼ਦੂਰ ਦੀ ਵੀ ਦਿਹਾੜੀ ਪੰਜ ਚਾਰ ਸੌ ਰੁਪਏ ਦਿਹਾੜੀ ਹੈ, ਤੇ ਉਹ ਕੀ ਕਰਦਾ, ਪੰਜ ਸੌ ਦਾ ਤੇਲ ਤੇ ਪੰਜ ਸੱਤ ਸੌ ਰੁਪਏ ਦਿਹਾੜੀ, ਇੱਕ ਗੋਤਾਖੋਰ ਪੰਦਰਾਂ ਸੌ ਰੁਪਏ 'ਚ ਪੈਂਦਾ ਹੈਗਾ। ਜੇ ਮੈਂ ਚਾਰ ਗੋਤਾਖੋਰ ਭੇਜਤੇ ਤਾਂ ਇੱਕ ਦਿਨ ਦਾ ਛੇ ਹਜ਼ਾਰ ਰੁਪਏ ਲਗਭਗ ਖਰਚਾ ਹੋ ਗਿਆ।
ਧੱਕਾ ਤਾਂ ਨਹੀਂ ਕਰ ਦਿੰਦੇ ਲੋਕਾਂ ਦੇ ਨਾਲ, ਕਦੀ ਕਿਸੇ ਦੀ ਮਜਬੂਰੀ ਦਾ ਫਾਇਦਾ ਨਾ ਚੱਕ ਲਿਆ ਹੋਵੇ?
ਨਹੀਂ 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 ਦੇਖੋ, ਉਹ ਬੋਡੀ ਜੇ ਜਿਹੜਾ ਸ਼ਖਸ ਗਿਰਿਆ ਹੁੰਦਾ, ਜਿਹੜੀ ਡੈੱਡ ਬੋਡੀ ਲੱਭਣੀ ਹੁੰਦੀ ਹੈ, ਉਹ ਜੇ ਆਪਾਂ ਨੂੰ ਪੰਜ ਦਿਨਾਂ ਬਾਅਦ ਮਿਲ ਗਈ ਤੇ ਉਹਦੇ ਵਿੱਚ ਖਰਚਾ ਆ ਗਿਆ ਪੰਦਰਾਂ ਹਜ਼ਾਰ, ਤੇ ਪਰਿਵਾਰ ਵਾਲਾ ਜਿਹੜਾ ਵੀ ਜਿਹਦਾ ਵਿਅਕਤੀ ਗਿਰਿਆ ਹੁੰਦਾ ਉਹ ਸਾਨੂੰ ਕਹਿੰਦਾ, ਪਹਿਲੀ ਗੱਲ ਤਾਂ ਦੇਖੋ ਜੀ ਨਹੀਂ ਕਰਦਾ ਕਿਸੇ ਦੇ ਪੈਸੇ ਮੰਗਣ ਦਾ, ਪਰ ਇਹ ਪੇਟ ਦਾ ਸਵਾਲ ਹੈ, ਪੈਸੇ ਮੰਗਣੇ ਪੈਂਦੇ ਨੇ, ਕਿਉਂਕਿ ਮੁਰਦ ਘਾਟ ਦੇ ਵਿੱਚ ਜਾਓਗੇ ਜਾਂ ਮੜੀਆ ਦੇ ਵਿੱਚ ਜਾਓਗੇ, ਉੱਥੇ ਕਿਸੇ ਦਾ ਪੈਸੇ ਦਾ ਸਵਾਲ ਕਿਸੇ ਨੂੰ ਕੋਈ ਨਹੀਂ ਕਰਦਾ ਵੀ ਇਹ ਲੱਕੜਾਂ ਦੇ ਪੈਸੇ ਕਿਉਂ ਲੈ ਰਿਹਾ ਤੂੰ। ਪਰ ਜੇ ਗੋਤਾਖੋਰ ਕੋਈ ਪੈਸੇ ਮੰਗ ਲਏ ਗੋਤਾਖੋਰ, ਉਹਦੇ ਵਿੱਚ ਸਵਾਲ ਆ ਜਾਂਦਾ।
ਕਦੀ ਕਿਸੇ ਨਾਲ ਧੱਕਾ ਤਾਂ ਨਹੀਂ ਕਰ ਲਿਆ ਕਿ ਇਹ ਜ਼ਬਰਦਸਤੀ ਮੰਗ ਲਏ ਹੁਣ ਪੈਸੇ, ਅਗਲੇ ਕੋਲ ਨਹੀਂ ਹੋਣ?
ਨਹੀਂ, ਅਗਲਾ ਸਾਫ਼ ਮੁੱਕਰ ਜਾਂਦਾ, ਮੈਂ ਨਹੀਂ ਦੇਣੇ, ਤੂੰ ਕੀ ਕਰਨਾ ਗਾ? ਸਾਡੇ ਕੋਲ ਕਿਹੜਾ ਕੋਈ ਅਥਾਰਟੀ ਹੈ ਕਿ ਸਾਡੇ ਕੋਲ ਕੋਈ ਪਾਵਰ ਹੈ ਵੀ ਅਸੀਂ ਉਹਨਾਂ ਦੇ ਗਲ ਥੋੜ੍ਹੀ ਪੈ ਜਾਂਗੇ। ਜੇ ਨਹੀਂ ਦੇਗਾ, ਅਗਲਾ ਕਾਰਾਂ 'ਚ ਬਿਠਾ ਕੇ ਲੈ ਕੇ ਜਾਂਦਾ ਤੇ ਆਉਂਦੇ ਹੋਏ ਸਾਨੂੰ ਉਤਾਰ ਦਿੰਦਾ ਹੈਗਾ ਉੱਥੇ ਜਿੱਥੇ ਡੈੱਡ ਬੋਡੀ ਮਿਲਦੀ, ਅਗਲਾ ਕਹਿੰਦਾ ਵੀ ਇੱਥੋਂ ਜਾਓ, ਆਪਣਾ ਬੱਸ ਚੜ੍ਹ ਜਾਓ ਜਾਂ ਕਿਸੇ ਤਰ੍ਹਾਂ ਦਾ ਚਲੇ ਜਾਓ ਇੱਥੋਂ।
ਕਈ ਵਾਰ ਸ- ਪ੍ਰਸ਼ਾਸਨ ਸਾਥ ਦੇ ਦਿੰਦਾ, ਪ੍ਰਸ਼ਾਸਨ ਮਾਨ ਸਨਮਾਨ ਕਰ ਦਿੰਦਾ ਕਿ ਨਹੀਂ ਕਰਦਾ?
ਮਾਨ ਸਨਮਾਨ ਤਾਂ ਦੇਖੋ ਪਟਿਆਲੇ ਜ਼ਿਲ੍ਹੇ 'ਚ ਹੀ ਖੜ੍ਹੇ ਆਪਾਂ। ਪਟਿਆਲਾ ਕਹਿੰਦੇ ਆਪਣੇ ਘਰ ਦੇ ਵਿੱਚ ਤੁਹਾਡੀ ਪੁੱਛ ਨਹੀਂ ਹੁੰਦੀ ਕਦੇ, ਬਾਹਰਲੇ ਜ਼ਿਲ੍ਹਿਆਂ ਦੇ ਵਿੱਚ ਤੁਹਾਡੀ ਪੁੱਛ ਹੁੰਦੀ ਹੈ। ਸਾਨੂੰ ਮਾਨ ਸਨਮਾਨ ਜਿਹੜਾ ਬਾਹਰਲੀਆਂ ਜਿਹੜੇ ਜ਼ਿਲ੍ਹੇ ਹੁੰਦੇ ਨੇ, ਬਾਹਰਲੀ ਸਟੇਟਾਂ ਹੁੰਦੀਆਂ ਨੇ, ਉਹ ਸਾਨੂੰ ਬਹੁਤ ਮਾਨ ਸਨਮਾਨ ਦਿੰਦੀਆਂ ਨੇ। ਪਰ ਅੱਜ ਤੱਕ ਪਟਿਆਲਾ ਜ਼ਿਲ੍ਹਾ ਦਾ ਵਿੱਚ ਅੱਜ ਤੱਕ ਸਾਨੂੰ ਕੋਈ ਮਾਨ ਸਨਮਾਨ ਨਹੀਂ ਮਿਲਿਆ। ਜਾਂ ਸਾਡੀ ਕੀ ਕਹਿੰਦੇ ਨੇ ਇੱਕ ਵਾਹ ਵਾਹੀ ਦੀ ਬਹੁਤ ਲੋੜ ਹੁੰਦੀ ਹੈ, ਸਾਨੂੰ ਇੰਨਾ ਹੀ ਕਹਦੇ ਵੀ ਤੁਸੀਂ ਬਹੁਤ ਵਧੀਆ ਕੰਮ ਕਰਿਆ, ਤਾਂ ਇੰਨੇ 'ਚ ਹੀ ਅਸੀਂ ਖੁਸ਼ ਹੋ ਜਾਂਗੇ।
ਕਦੀ ਗੋਤਾਖੋਰਾਂ ਦੀ ਵੱਖਰੀ ਪਹਿਚਾਣ ਨਹੀਂ ਬਣੀ? ਕਦੀ ਵੱਖਰੀ ਅ, ਜਿਹੜਾ ਉਹ ਕੰਮ ਨਹੀਂ ਕੀਤਾ ਗੋਤਾਖੋਰਾਂ ਨੇ?
ਗੋਤਾਖੋਰਾਂ ਨੇ ਐਡੇ ਐਡੇ ਕੰਮ ਕੀਤੇ ਨੇ ਵੀ ਦੇਖੋ ਕਿੰਨੇ ਕੇਸ ਹੁੰਦੇ ਨੇ, ਕਾਰਾਂ ਗਿਰ ਜਾਂਦੀਆਂ ਨੇ, ਮੋਟਰਸਾਈਕਲ ਗਿਰਦੇ ਨੇ, ਵਿਅਕਤੀ ਡੁੱਬਦੇ ਨੇ। ਆਹ ਹੁਣ ਪਿੱਛੇ ਜੇ ਲਾ ਲਓ, ਪਾਤੜਾਂ ਦੇ ਕੋਲ ਇੱਕ ਛੋਟਾ ਬੱਚਾ ਤੇ ਮਾਂ ਡੁੱਬ ਗਈ, ਉਹ ਨਾਲ ਦੀ ਨਾਲ ਹੀ ਗੋਤਾਖੋਰਾਂ ਨੇ ਲਾ ਕੇ ਸਰਚ ਕਰਤਾ। ਉਸ ਤੋਂ ਬਾਅਦ ਲੜਕੀ ਤੇ ਲੜਕਾ ਡੁੱਬ ਗਏ, ਉਹ ਵੀ ਗੋਤਾਖੋਰਾਂ ਨੇ ਲੱਭਤੀ ਲੜਕੀ ਨਾਲ ਦੇ ਨਾਲ, ਤੇ ਜਿਹੜੀ ਲੜਕੇ ਦੀ ਬੋਡੀ ਸੀ ਉਹ ਅਠਾਰਾਂ ਦਿਨਾਂ ਬਾਅਦ ਅਸੀਂ ਲੱਭ ਕੇ ਦਿੱਤੀ ਹੈ। ਪਰਿਵਾਰ ਨਹੀਂ ਲੱਭ ਰਿਹਾ ਸੀਗਾ, ਗੋਤਾਖੋਰ ਹੀ ਲੱਭ ਰਹੇ ਸੀਗੇ, ਕਿਉਂਕਿ ਗੋਤਾਖੋਰਾਂ ਨੂੰ ਕਿਸੇ ਪ੍ਰਕਾਰ ਦਾ ਕੋਈ ਖਰਚਾ ਨਹੀਂ ਦਿੱਤਾ। ਪਰ ਐਂ ਹੁੰਦਾ ਵੀ ਯਾਰ ਕਿਸੇ ਦਾ ਜੀਅ ਜਿਹੜਾ ਉਹ ਮਿਲ ਜੇ, ਜੇ ਅਸੀਂ ਕਿਸੇ ਕੰਮ ਦੇ ਮਾਹਿਰ ਹਾਂ ਤਾਂ ਉਸ ਨੂੰ ਦਿਖਾਉਣਾ ਚਾਹੀਦਾ।
ਕਿੰਨੇ ਪਰਿਵਾਰ ਦੇ ਮੈਂਬਰ ਜੁੜੇ ਹੋਣਗੇ ਤੁਹਾਡੇ ਨਾਲ, ਕਿੰਨੇ ਪਰਿਵਾਰ ਜੁੜੇ ਹੋਏ ਨੇ ਇਸ ਅ, ਗੋਤਾਖੋਰੀ ਦੇ ਨਾਲ?
ਲਗਭਗ ਜਿਹੜੀ ਗੋਤਾਖੋਰ ਦੀ ਟੀਮ ਹੈ, ਚਾਰ ਤੋਂ ਪੰਜ ਸੌ ਗੋਤਾਖੋਰ ਪੂਰੇ ਪੰਜਾਬ 'ਚ ਨੇ, ਤੇ ਜਿਹਦੇ ਵਿੱਚ ਲਗਭਗ ਢਾਈ ਸੌ ਗੋਤਾਖੋਰ ਜਿਹੜੇ ਨੇ ਕੁਝ ਟ੍ਰੇਨਡ ਹੋ ਪੂਰੇ ਟ੍ਰੇਨਡ ਨੇ, ਤੇ ਬਾਰਾਂ ਤੋਂ ਤੇਰਾਂ ਜਿਹੜੇ ਵਿਅਕਤੀ ਨੇ ਗੋਤਾਖੋਰ, ਉਹਨਾਂ ਦੀ ਡੁੱਬ ਗਏ ਨੇ, ਮੌਤ ਹੋ ਗਈ ਪਾਣੀ ਦੇ ਵਿੱਚ ਲੋਕਾਂ ਨੂੰ ਬਚਾਉਂਦੇ ਹੋਏ ਜਾਂ ਕਾਰ ਦੇ ਥੱਲੇ ਆ ਕੇ, ਕਿਉਂਕਿ ਜਦੋਂ ਕਾਰ ਕੱਢਦੇ ਨੇ ਕਈ ਵਾਰੀ ਪਾਣੀ 'ਚ ਪੁੱਠੀ ਹੋ ਜਾਂਦੀ ਹੈ ਤਾਂ ਉਹਦੇ ਵਿੱਚ ਥੱਲੇ ਦੱਬ ਕੇ ਮਰ ਗਏ ਨੇ। ਕਿਸੇ ਦਾ ਐਕਸੀਡੈਂਟ ਹੋ ਗਿਆ ਵੀ ਉੱਥੇ ਬੰਦਾ ਡੁੱਬ ਗਿਆ, ਫਟਾਫਟ ਪਹੁੰਚੋ, ਤੇ ਜਦੋਂ ਉੱਥੇ ਪਹੁੰਚਣ ਦੀ ਕੋਸ਼ਿਸ਼ ਕਰਦੇ ਰਾਹ 'ਚ ਐਕਸੀਡੈਂਟ ਹੋ ਜਾਂਦਾ ਹੈਗਾ।
ਕਈ ਕਈ ਵਾਰ ਨੁਕਸਾਨ ਵੀ ਹੁੰਦਾ ਹੋਵੇਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਜਦੋਂ ਕਹਿੰਦੇ ਜਿਹੜਾ ਡੁੱਬਦਾ ਹੈ ਜਾਂ ਜਿਹੜਾ ਮਰਨ ਦੀ ਤਾਦਾਦ ਦੇ ਵਿੱਚ ਹੁੰਦਾ, ਉਹ ਹੱਥ ਪੈਰ ਬਹੁਤ ਮਾਰਦਾ ਹੈਗਾ ਔਰ ਗੋਤਾਖੋਰਾਂ ਨੂੰ ਮੁਸ਼ਕਲ ਆਉਂਦੀ ਹੋਣੀ ਕਈ ਵਾਰ। ਜਿਸ ਤਰੀਕੇ ਨਾਲ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਦੋ ਤਿੰਨ ਸਾਡੇ ਮੈਂਬਰ ਸੀਗੇ ਜਿਨ੍ਹਾਂ ਦੀ ਮੌਤ ਹੋ ਗਈ ਇਸ ਗੋਤਾਖੋਰੀ ਦੇ ਵਿੱਚ, ਕਿਉਂਕਿ ਕਿਸੇ ਦੀ ਜਾਨ ਬਚਾਉਂਦੇ ਬਚਾਉਂਦੇ ਆਪ ਜਿਹੜੀ ਆ ਉਸ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਹੈ। ਇਸ ਤਰੀਕੇ ਸਿਚੁਏਸ਼ਨ ਬਣ ਜਾਂਦੀ। ਕਦੀ ਕੋਈ ਮੁਆਵਜ਼ਾ ਮਿਲਿਆ ਕਦੀ?
ਮੁਆਵਜ਼ੇ ਦੀ ਤਾਂ ਗੱਲ ਹੀ ਛੱਡੋ, ਇੱਥੇ ਤੱਕ ਕਿ ਗੋਤਾਖੋਰਾਂ ਦੇ ਕੋਈ ਸੰਸਕਾਰ 'ਤੇ ਕੋਈ ਅਫਸਰ ਨਹੀਂ ਪਹੁੰਚਿਆ। ਤੇ ਆਹ ਮੁੰਡਾ ਹੈਗਾ ਦੇਖੋ, ਇਹ ਇਸ ਨੇ ਲਾਈਫ ਜਿਹੜਾ ਇੱਥੇ ਇੱਕ ਵਿਅਕਤੀ ਨੇ ਭਾਖੜਾ 'ਚ ਛਾਲ ਮਾਰੀ ਸੀ, ਉਹ ਬਠਿੰਡੇ ਦਾ ਸ਼ਖਸ ਸੀਗਾ, ਬਠਿੰਡੇ ਦਾ ਸ਼ਖਸ ਉਰੇ ਆ ਕੇ ਭਾਖੜਾ 'ਚ ਛਾਲ ਮਾਰੀ, ਇਸਨੇ ਵਿਚਾਰੇ ਨੇ ਆਪਣੀ ਜਾਨ, ਕਿਉਂਕਿ ਉਹਦਾ weight ਘੱਟੋ ਘੱਟ ਸੌ ਕਿੱਲੋ ਹੋਊਗਾ ਬੰਦੇ ਦਾ। ਇਹ ਜਦੋਂ ਕੱਢਣ ਦੀ ਕੋਸ਼ਿਸ਼ ਕੀਤੀ, ਇਹਦੇ ਪਾਣੀ ਦੇ ਵਿੱਚ ਵੀ ਉਹਨੇ ਥੱਪੜੇ ਮਾਰੇ, ਇਹਦੇ ਮੋਢਿਆਂ 'ਤੇ ਚੜ੍ਹ ਗਿਆ ਉਹ ਵੀ ਮੈਂ ਬਚ ਮੈਂ ਬਚ ਜਾਂ ਤੇ ਇਹ ਡੁੱਬ ਜਾਵੇ, ਪਰ ਇਹਨੇ ਕਿਸੇ ਨਾ ਕਿਸੇ ਪ੍ਰਕਾਰ ਨਾਲ ਉਸ ਵਿਅਕਤੀ ਨੂੰ ਜਿਹੜਾ ਉਹ ਬਾਹਰ ਕੱਢਿਆ।
ਬਚਾਉਣ ਦੀ ਕੋਸ਼ਿਸ਼ ਦੇ ਵਿੱਚ।
ਜਦੋਂ ਬਾਹਰ ਕੱਢਿਆ ਤਾਂ ਅਸੀਂ ਉਹਨੂੰ ਜਦੋਂ ਇੱਥੇ ਥਾਣੇ ਦੇ ਵਿੱਚ ਦਿੱਤਾ ਤਾਂ ਉਸ ਨੇ ਪਹਿਲਾਂ ਤੋਂ ਹੀ ਮੈਲਾਥੈਨ ਜਿਹੜੀ ਜ਼ਹਿਰ ਹੁੰਦਾ ਉਹ ਪੀਤਾ ਸੀਗਾ। ਇੱਥੇ ਜਦੋਂ ਥਾਣੇ 'ਚ ਦਿੱਤਾ ਤਾਂ ਕਿਸੇ ਨੂੰ ਪਤਾ ਹੀ ਨਹੀਂ ਸੀਗਾ ਵੀ ਉਹਨੇ ਜ਼ਹਿਰ ਪੀਤਾ ਹੋਇਆ, ਪਰ ਅਸੀਂ ਨੇ ਜਦੋਂ ਉਹਨੂੰ ਚੈੱਕ ਕੀਤਾ, ਉਹਦੇ ਨਾਲ ਬਹੁਤ ਪਿਆਰ ਨਾਲ ਗੱਲ ਕੀਤੀ, ਉਹਨੂੰ ਰਜਿੰਦਰਾ ਲੈ ਗਏ, ਰਜਿੰਦਰਾ ਤੋਂ ਬਾਅਦ ਪ੍ਰਾਈਵੇਟ ਹਸਪੀਟਲ ਲੈ ਗਏ, ਉੱਥੇ ਜਾ ਕੇ ਸੱਤ ਦਿਨਾਂ ਬਾਅਦ ਉਸ ਵਿਅਕਤੀ ਦੀ ਡੈਥ ਹੋ ਜਾਂਦੀ ਹੈ।
ਕਿੰਨੀ ਵਾਰ ਇਹੋ ਜਿਹਾ ਮਾਹੌਲ ਬਣਿਆ ਹੈਗਾ ਕਿ ਜਦੋਂ ਤੁਸੀਂ ਬੰਦੇ ਨੂੰ ਕੱਢਣ ਗਏ ਹੋਣ ਔਰ ਉਹ ਤੁਹਾਨੂੰ ਮਾਰਨ ਤੱਕ ਆ ਗਿਆ?
ਹਰ ਵਾਰੀ ਨਾ ਜੋ ਜਦ ਅਸੀਂ ਜਾਂਦੇ, ਆਪਣੀ ਜਾਨ ਜੋਖਿਮ ਡਾਲ ਕੇ, ਕੋਈ ਵੀ ਜਿਵੇਂ ਚਲਦੇ ਚਲਦੇ ਵਾਹਨ ਫੇਂਕ ਦਿੰਦੇ ਆ, ਕੱਪੜੇ ਸਮੇਤ ਹੀ ਛਾਲ ਮਾਰ ਦਿੰਦੇ, ਤੇ ਇਸਕੀ ਜਾਨ ਬਚਣੀ ਬਹੁਤ ਜ਼ਰੂਰੀ ਹੈ। ਉਸ ਤੋਂ ਬਾਅਦ ਉਸ ਵਿਅਕਤੀ ਨੂੰ ਫੜਦੇ ਆ, ਉਹ ਸਾਨੂੰ ਡੁਬੋਣ ਦੀ ਬਹੁਤ ਕੋਸ਼ਿਸ਼ ਕਰਦਾ ਥੱਲੇ, ਫਿਰ ਵੀ ਸਾਨੂੰ ਉਸਤਾਦਾਂ ਨੇ ਟ੍ਰੇਨਿੰਗ ਦਿੱਤੀ ਹੋਈ ਹੈ, ਅਸੀਂ ਕਿਸੇ ਕਿਸੇ ਤਰ੍ਹਾਂ ਉਹਨੂੰ ਜਾਨ ਜੋਖਿਮ ਡਾਲ ਕੇ ਉਹਨੂੰ ਬਾਹਰ ਕੱਢ ਹੀ ਦਿੰਦੇ ਹਾਂ।
ਸੱਟਾਂ ਵਗੈਰਾ ਕਾਫੀ ਲੱਗਦੀਆਂ ਹੋਣੀਆਂ ਅੰਦਰ, ਜਿਸ ਤਰੀਕੇ ਦੇ ਨਾਲ ਹੁੰਦਾ ਹੈ, ਕਈ ਵਾਰ ਟਕਰਾ ਜਾਂਦੇ ਹੋ, ਕਈ ਵਾਰ ਲੱਗ ਜਾਂਦੀਆਂ ਨੇਗੀਆਂ, ਸਕਿਨ ਖਰਾਬ ਹੋ ਜਾਂਦੀ ਹੈ, ਸਕਿਨ ਦੀ ਬਿਮਾਰੀ ਬਹੁਤ ਹੁੰਦੀ
ਸਕਿਨ ਦੀ ਬਿਮਾਰੀ ਬਹੁਤ ਹੁੰਦੀ ਹੈ।
ਮੇਰਾ ਲੀਵਰ ਖਰਾਬ ਹੋਇਆ ਕਈ ਵਾਰੀ।
ਤੁਸੀਂ ਇਹ ਇਹ ਦੇਖਿਆ ਵੀ ਇੱਥੇ ਤੁਸੀਂ ਸ਼ਾਇਦ ਦੇਖਿਆ ਹੋਣਾ, ਇੱਥੇ ਨਰਸਾਂ ਨੇ ਇੱਕ ਧਰਨਾ ਲਾਇਆ ਸੀਗਾ ਨਾਭਾ ਰੋਡ ਪੁਲ ਤੇ, ਨਰਸਾਂ ਨੇ ਘੱਟੋ ਘੱਟ ਪੰਜ ਸੌ ਨਰਸਾਂ ਸੀਗੀਆਂ, ਉਹਨਾਂ ਨੇ ਧਰਨਾ ਲਾਇਆ ਸੀਗਾ। ਉਹਦੇ ਵਿੱਚ ਸਾਨੂੰ ਕਿਹਾ ਗਿਆ ਸੀਗਾ ਵੀ ਅਸੀਂ ਦਸ ਦਿਨ ਠੰਡ ਦੇ ਵਿੱਚ ਇੱਥੇ ਬੈਠੇ ਰਹੇ, ਸਾਨੂੰ ਕੋਈ ਪੈਸਾ ਨਹੀਂ, ਕੋਈ ਖਾਣਾ ਨਹੀਂ, ਕੋਈ ਲੈਣਾ ਕੁਛ ਨਹੀਂ ਸੀਗਾ। ਅਸੀਂ ਹਾਂ ਵੀ ਅਸੀਂ ਲੱਗੇ ਰਹੇ।
ਪ੍ਰਸ਼ਾਸਨ ਡਿਊਟੀ ਕਰਾਉਂਦਾ ਰਿਹਾ।
ਲੱਗਣ ਤੋਂ ਬਾਅਦ ਉਹ ਨਰਸਾਂ ਨੇ ਛਾਲ ਮਾਰਤੀ ਤੇ ਗੋਤਾਖੋਰ ਜਿਹੜੇ ਸੀਗੇ ਦਸ ਦਿਨਾਂ ਬਾਅਦ ਉਹਨਾਂ ਨੂੰ ਬਚਾਇਆ, ਕਿਉਂਕਿ ਉਹ ਵੀ ਕਿਸੇ ਦੀ ਭੈਣਾਂ ਸੀ, ਕਿਸੇ ਦੀ ਮਾਂ ਸੀ, ਕਿਸੇ ਦੇ ਬੱਚੇ, ਮਤਲਬ ਉਹ ਵੀ ਸੀ ਵਿਚਾਰੇ। ਅਸੀਂ ਉਸ ਚੱਕਰ ਦੇ ਵਿੱਚ ਲੱਗੇ ਰਹੇ। ਉਦੋਂ ਵੀ ਸਾਨੂੰ ਕਿਹਾ ਗਿਆ ਸੀਗਾ ਵੀ ਕਿਤੇ ਨਾ ਕਿਤੇ ਤੁਹਾਨੂੰ ਐਡਜਸਟ ਕਰ ਦਾਂਗੇ ਜੇ ਇਹਨਾਂ ਨੂੰ ਤੁਸੀਂ ਜਿੰਦਾ ਬਚਾ ਲਿਆ ਜਾਂ ਇਹਨਾਂ ਦੇ ਕੋਲ ਖੜੋ, ਪਰ ਸਾਰੇ ਦਾਅਵੇ ਜਿਹੜੇ ਉਹ ਫੇਲ ਹੋ ਗਏ, ਕੋਈ ਮਦਦ ਨਹੀਂ ਹੋਈ, ਕੋਈ ਕੁਛ ਨਹੀਂ। ਅੱਜ ਤੱਕ ਕੋਈ ਸਰਕਾਰ ਆ ਜੇ, ਸਾਨੂੰ ਕੋਈ ਨਹੀਂ, ਫਿਲਹਾਲ ਕੋਈ ਨਹੀਂ ਪੁੱਛ ਰਿਹਾ। ਆਮ ਆਦਮੀ ਸਰਕਾਰ ਆਈ ਸੀ, ਇਹ ਵੀ ਮੈਂ ਸੋਚਿਆ ਵੀ ਸ਼ਾਇਦ ਸਾਡੇ ਲੋਕਲ ਪਟਿਆਲੇ ਦੇ ਹੀ ਜਿਹੜੇ ਮਿਨਿਸਟਰ ਨੇ ਉਹ ਕਿਤੇ ਨਾ ਕਿਤੇ ਸਾਨੂੰ।
ਕਦੀ ਗਏ ਨਹੀਂ ਇਹਨਾਂ ਕੋਲ? ਕਦੀ ਗੱਲਬਾਤ ਹੋਈ ਹੋਵੇ ਪ੍ਰਸ਼ਾਸਨ ਨਾਲ ਹੀ ਕਿ ਸਾਡਾ ਵੀ ਮਾਨ ਸਨਮਾਨ ਕਰ ਦਿਆ ਕਰੋ ਜਾਂ ਤੁਹਾਨੂੰ ਸਨਮਾਨਿਤ ਕਰ ਦਿੰਦੇ, ਕਦੀ ਅੱਗੇ ਆ ਕੇ ਦਿਲ ਵੱਡਾ ਕਰਕੇ ਆ ਗਏ ਹੁਣ?
ਕੋਈ ਵੀ ਨਹੀਂ ਆਇਆ ਕਿਸੇ ਪ੍ਰਕਾਰ ਦਾ। ਹਾਂ, ਜਦੋਂ ਕੋਈ ਵਿਅਕਤੀ ਡੁੱਬ ਜੇ ਉਦੋਂ ਵੱਡੇ ਵੱਡੇ ਅਫਸਰ, ਮੰਤਰੀ ਅਫਸਰਾਂ ਦਾ ਕਿਸੇ ਦਾ ਫੋਨ ਆ ਜਾਂਦੇ ਨੇ।
ਕਦੀ ਗੱਲ ਨਹੀਂ ਰੱਖੀ ਕਿ ਆ ਸਾਡਾ ਵੀ ਮਾਨ ਸਨਮਾਨ ਕਰ ਲਿਆ ਕਰੋ ਜਾਂ ਸਾਨੂੰ ਵੀ ਕੁਛ ਨਾ ਕੁਛ ਤਨਖਾਹਾਂ ਬਣਦੀਆਂ?
ਅਸੀਂ ਦੇਖੋ ਤੁਹਾਡੇ ਪੱਤਰਕਾਰਾਂ ਰਾਹੀਂ ਵੀ ਬਹੁਤ ਗੁਹਾਰ ਲਗਾਈ ਹੈ, ਆਮ ਅਫਸਰਾਂ ਨੂੰ ਮਿਲੇ ਹੈ, ਡੀ ਜੀ ਪੀ ਸਾਹਿਬ ਨੂੰ ਵੀ ਮਿਲੇ ਸੀ ਪਹਿਲਾਂ, ਪਰ ਕਿਸੇ ਨੇ ਕਿਸੇ ਪ੍ਰਕਾਰ ਦੀ ਸਾਡੀ, ਕਿਉਂਕਿ ਪਹਿਲਾਂ ਸਾਨੂੰ ਕਿਹਾ ਗਿਆ ਸੀ ਐਸ ਪੀ ਓ ਭਰਤੀ ਕਰਾਂਗੇ ਤੁਹਾਨੂੰ, ਐਸ ਪੀ ਓ ਭਰਤੀ ਦੀ ਗੱਲ ਆਈ ਤਾਂ ਉਹ ਪੋਸਟ ਹੀ ਖਤਮ ਹੋ ਗਈ, ਉਹ ਬਿਲਕੁਲ ਖਤਮ ਹੋ ਗਈ ਪੋਸਟ, ਪੋਸਟ ਹੈ ਹੀ ਨਹੀਂ ਉਹ। ਫਿਰ ਉਸ ਤੋਂ ਬਾਅਦ ਕਿਹਾ ਜੀ ਹੋਮਗਾਰਡ ਦੇ ਵਿੱਚ ਭਰਤੀ ਕਰਾਂਗੇ, ਫਿਰ ਉਹਦੇ ਵਿੱਚ ਵੀ ਸਾਨੂੰ ਟਾਲ ਦਿੱਤਾ ਗਿਆ।
ਕਦੀ ਕੋਈ ਸਰਕਾਰੀ ਗੋਤਾਖੋਰ ਹੈਗਾ ਇਸ ਦੇ ਵਿੱਚੋਂ, ਕੋਈ ਸਰਕਾਰੀ ਰੱਖਿਆ ਹੋਵੇ ਪੁਲਿਸ, ਅ, ਕੋਈ? ਕਿਉਂਕਿ ਇਸ ਤਰੀਕੇ ਦੀ ਨਹਿਰਾਂ ਦੇ ਵਿੱਚ ਜਾਂ ਆਸ-ਪਾਸ ਜਿਸ ਤਰੀਕੇ ਦੇ ਨਾਲ ਘਟਨਾਵਾਂ ਹੁੰਦੀਆਂ ਨੇ, ਲੋਕ ਆਪਣੀ ਅ, ਜਿਹੜੀ ਉਹ ਜਾਨ ਦੇਣ ਤੱਕ ਜਾਂਦੇ ਨੇ, ਕਿ ਸਰਕਾਰ ਨੇ ਕੋਈ ਪ੍ਰਬੰਧ ਕੀਤਾ ਹੋਵੇ ਗੋਤਾਖੋਰਾਂ ਦਾ?
ਨਹੀਂ ਨਹੀਂ, ਐਦਾਂ ਦਾ ਕੋਈ ਕੰਮ ਨਹੀਂ, ਕੋਈ ਸਰਕਾਰੀ ਗੋਤਾਖੋਰ ਨਹੀਂ ਹੈ ਫਿਲਹਾਲ, ਐਨ ਡੀ ਆਰ ਐਫ ਦੀ ਟੀਮ ਹੈ। ਜੇ ਤੁਹਾਨੂੰ ਕਹਿ ਦਾਂ ਵੀ ਪੰਜਾਬ ਦੀ ਜਿਹੜੀ ਗੋਤਾਖੋਰ ਲਾਈਨ ਹੈ ਉਹ ਇੱਕ ਅਸੀਂ ਸਾਂਭਦੇ ਹਾਂ, ਅਤੇ ਵੱਖ-ਵੱਖ ਰਾਜਾਂ ਦੇ ਵਿੱਚ ਵੀ ਜਾ ਕੇ ਅਸੀਂ, ਕੋਈ ਹੜ੍ਹ ਆ ਜਾਏ, ਕੁਛ ਆ ਜਾਏ। ਆ ਪਿੱਛੇ ਜੇ ਹੜ੍ਹ ਆਇਆ ਸੀਗਾ, ਹੜ੍ਹ ਦੇ ਵਿੱਚ ਤੁਸੀਂ ਦੇਖਿਆ ਸੀਗਾ ਵੀ ਪਟਿਆਲੇ 'ਚ ਕਿਹੜੇ ਗੋਤਾਖੋਰ ਸੀਗੇ? ਅਸੀਂ ਹੀ ਸੀਗੇ। ਇੱਥੇ ਬੜੀ ਨਦੀ ਦੇ ਵਿੱਚ ਅਸੀਂ ਜਾ ਕੇ ਬੰਦੇ ਬਾਹਰ ਕੱਢੇ, ਉਹਨਾਂ ਦਾ ਸਮਾਨ ਕੱਢਿਆ, ਕੁੱਤੇ ਡੌਗੀ ਜੋ ਵੀ ਸੀਗਾ ਸਾਰਿਆਂ ਨੂੰ ਅਸੀਂ ਪਰਿਵਾਰਾਂ ਨੂੰ ਬਾਹਰ ਕੱਢਿਆ, ਸਾਡੇ ਕੋਲ ਵੀਡੀਓ ਹੈ ਬਕਾਇਦਾ ਉੱਥੇ ਦੀ। ਅਤੇ ਪਾਤੜਾਂ ਦੇ ਵਿੱਚ ਹੜ੍ਹ ਆ ਗਿਆ ਸੀਗਾ, ਖਨੌਰੀ ਤੋਂ ਕੋਈ ਹੜ੍ਹ ਆ ਗਿਆ, ਉੱਥੇ ਸਾਰੇ ਜਗ੍ਹਾ ਜਾ ਕੇ ਅਸੀਂ ਲੋਕਾਂ ਦੀ ਮਦਦ ਕੀਤੀ। ਪ੍ਰਸ਼ਾਸਨ ਨੇ ਜਿਹੜੀ ਸਾਡੀ ਡਿਊਟੀ ਲਾਈ ਸੀ ਉਹ ਅਸੀਂ ਸਾਰਾ ਕੁਝ ਕੀਤਾ।
ਕਈ ਵਾਰ ਲੋਕ ਇਹ ਵੀ ਕਹਿ ਦਿੰਦੇ ਨੇ ਕਿ ਜਿਹੜੇ ਇੱਥੇ ਛਾਲ ਮਾਰ ਦਿੰਦੇ ਨੇ ਜਾਂ ਅੰਦਰ ਮਿਲਦੇ ਨੇ, ਉਹਨਾਂ ਦਾ ਸਮਾਨ ਕੱਢ ਲਿੱਤਾ ਜਾਂਦਾ, ਉਹਨਾਂ ਦੇ ਜਿਹੜੇ ਗਹਿਣੇ ਗੱਟੇ ਨੇ ਜਾਂ ਉਹਨਾਂ ਕੋਲ ਕੋਈ ਵੀ ਸਮਾਨ ਹੁੰਦਾ ਉਹ ਗੋਤਾਖੋਰ ਰੱਖ ਲੈਂਦੇ ਆਪਣੇ।
ਬਹੁਤ ਵਧੀਆ ਸਵਾਲ ਕੀਤਾ ਤੁਸੀਂ, ਇਹ ਵੀ ਤੁਹਾਡੇ ਚੈਨਲ ਰਾਹੀਂ ਕਲੀਅਰ ਹੋ ਜਾਏਗਾ ਅੱਜ ਕਿ ਤੁਸੀਂ ਇੰਨੀ ਤਾਂ ਸਾਡੀ ਸਾਰ ਲਿੱਤੀ। ਇੱਕ ਇਹ ਕੜਾ ਚਾਂਦੀ ਦਾ ਹੈਗਾ, ਇਹ ਚਾਂਦੀ ਦਾ ਕੜਾ ਹਜ਼ਾਰ ਜਾਂ ਦੋ ਹਜ਼ਾਰ ਦਾ ਹੋਏਗਾ। ਇਹਦੇ ਵਿੱਚ ਮੇਰੇ ਤੇ ਤਾਂ ਨਹੀਂ ਨਾਮ ਲਿਖਿਆ, ਪਰ ਉਸ ਤੇ ਦੂਜਿਆਂ ਕੜਾ ਤੇ ਕਈਆਂ ਦੇ ਨਾਮ ਲਿਖਾ ਲੈਂਦੇ ਨੇ। ਇਹ ਕੜਾ ਦੋ ਹਜ਼ਾਰ ਦਾ ਵੇਚ ਕੇ ਚਾਰ ਗੋਤਾਖੋਰ ਅਗਰ ਹੋਣਗੇ ਤਾਂ ਕਿੰਨੇ ਪੰਜ ਪੰਜ ਸੌ ਰੁਪਏ ਆਉਣਗੇ ਜੇ ਵੇਚ ਦਈਏ ਅਸੀਂ ਤਾਂ। ਪਰ ਇਸ ਕੜੇ ਨਾਲ ਉਸ ਡੈੱਡ ਬੋਡੀ ਦੀ ਸ਼ਨਾਖਤ ਹੋ ਜੂਗੀ, ਕਿਉਂਕਿ ਇਸ ਨੂੰ ਦੇਖ ਕੇ ਆਪਣੇ ਜੀਅ ਪਛਾਣ ਲੈਂਦੇ ਨੇ, ਠੀਕ ਹੈ ਨਾ। ਮੈਡਮ ਧਾਰਨੀ ਸੀਗੀ, ਤੁਸੀਂ ਸੁਣਿਆ ਸੀਗਾ, ਇੱਥੇ ਬਹੁਤ ਬੜੇ ਲੀਡਰ ਸੀਗੇ ਅਕਾਲੀ ਦਲ ਦੇ, ਉਹਨਾਂ ਨੇ ਅੱਠ ਲੱਖ ਦੇ ਜੇਵਰ ਪਾਏ ਸੀਗੇ, ਤੇਰਾਂ ਲੱਖ ਦੇ, ਸੌਰੀ ਤੇਰਾਂ ਲੱਖ ਦੇ ਉਹ ਜੇਵਰ ਪਾਏ ਸੀਗੇ।
ਤੇਰਾਂ ਲੱਖ ਦੇ।
ਇਸ ਮੁੰਡੇ ਨੇ ਉਹ ਡੈੱਡ ਬੋਡੀ ਫੜੀ ਸੀ ਮੈਡਮ ਧਾਰਨੀ ਦੀ, ਤੇ ਅਸੀਂ ਉਸ ਨੂੰ ਖਨੌਰੀ ਦੇ ਵਿੱਚ ਰੋਕ ਲਿੱਤਾ ਗਿਆ। ਦਸ ਦਿਨਾਂ ਬਾਅਦ ਉਹਦੀ ਸ਼ਨਾਖਤ ਹੋਈ ਸੀ। ਜਿਹੜਾ ਗਹਿਣਾ ਗੱਟਾ ਸੀ ਸਾਰਾ ਅਸੀਂ ਤਾਰ ਕੇ ਆਪਣੇ ਕੋਲੋਂ ਉਹਦੀ ਵੀਡੀਓ ਬਣਾ ਕੇ ਉਹ ਅਸੀਂ ਪੁਲਿਸ ਨੂੰ ਹਵਾਲੇ ਕਰਤਾ ਸੀਗਾ ਵੀ ਇਹ ਗਹਿਣੇ ਜਿਹੜੇ ਨੇ ਉਹ ਡੈੱਡ ਬੋਡੀ ਦੇ ਨੇ। ਜੇ ਸਾਡੇ ਮਨ 'ਚ ਪਾਪ ਹੁੰਦਾ, ਸਾਡੇ ਮਨ 'ਚ ਕੋਈ ਕਿਸੇ ਤਰ੍ਹਾਂ ਗੱਲ ਹੁੰਦੀ ਤਾਂ ਸਾਨੂੰ ਕਿਸੇ ਅਸੀਂ ਡੈੱਡ ਬੋਡੀ ਨੂੰ ਛੱਡ ਦਿੰਦੇ ਤੇ ਦਸ ਲੱਖ ਤੇਰਾਂ ਲੱਖ ਦੇ ਗਹਿਣੇ ਸੀਗੇ ਉਹ ਰੱਖ ਲੈਂਦੇ, ਪਰ ਕਿਤੇ ਨਾ ਕਿਤੇ ਉਹਦੀ ਪਹਿਚਾਣ ਤਾਂ ਹੋ ਗਈ ਉਹ ਗਹਿਣਿਆਂ ਨਾਲ, ਕਿਉਂਕਿ ਉਹਦੀ ਕੰਡੀਸ਼ਨ ਖਰਾਬ ਹੋ ਗਈ ਸੀ। ਉਹ ਗਹਿਣਿਆਂ ਨੂੰ ਦੇਖ ਕੇ ਪਛਾਣ ਹੁੰਦੀ ਹੈ। ਤਾਂ ਇਹ ਝੂਠੀਆਂ ਗੱਲਾਂ ਨੇ ਵੀ ਗਹਿਣੇ ਤਾਰ ਕੇ।
ਕਈ ਵਾਰ ਇਹ ਵੀ ਕਹਿ ਦਿੰਦੇ ਨੇ ਕਿ ਗੋਤਾਖੋਰਾਂ ਨੂੰ ਸਭ ਪਤਾ ਹੁੰਦਾ ਕਿ ਕਿੱਥੇ ਡੈੱਡ ਬੋਡੀ ਹੈਗੀ ਹੈ, ਕਿੱਥੇ ਹੈਗੀ ਹੈ। ਕੁਝ ਅਣਗਹਿਲੀਆਂ ਉਹਨਾਂ ਦੇ ਵੱਲੋਂ ਵਰਤੀਆਂ ਜਾਂਦੀਆਂ ਨੇ ਜਾਂ ਪੈਸੇ ਦੀ ਡਿਮਾਂਡ ਕੀਤੀ?
ਦੇਖੋ, ਗੋਤਾਖੋਰ ਕੋਈ ਵੀ ਵਿਅਕਤੀ ਹੋਏਗਾ ਵੀ ਉਹ ਸੋਚੇਗਾ ਵੀ ਜਲਦੀ ਤੋਂ ਜਲਦੀ ਮੇਰਾ ਕੰਮ ਖਤਮ ਹੋਵੇ ਤੇ ਮੈਂ ਘਰੇ ਜਾਵਾਂ। ਤਾਂ ਗੋਤਾਖੋਰਾਂ ਦੀ ਵੀ ਇਹ ਲਾਈਨ ਹੈ ਵੀ ਉਸ ਡੈੱਡ ਬੋਡੀ ਨੂੰ ਫਟਾਫਟ ਲੱਭ ਕੇ ਮੈਂ ਇੱਥੋਂ ਵਿਹਲਾ ਹੋ ਜਾ, ਕਿਉਂਕਿ ਠੰਡੇ ਪਾਣੀ 'ਚ ਕਿਤੇ ਤਾਂ ਜੀ ਨਹੀਂ ਕਰਦਾ ਵਿੱਚ ਵੜਨ ਦਾ। ਤਾਂ ਇਸ ਕਰਕੇ ਇਹ ਗਲਤ ਗੱਲਾਂ ਨੇ। ਅਸੀਂ ਤਾਂ ਨਾਲ ਦੀ ਨਾਲ ਹੀ ਡੈੱਡ ਬੋਡੀਆਂ ਜਿਹੜੀਆਂ ਰਿਕਵਰ ਹੋ ਜਾਂਦੀਆਂ, ਨਾਲ ਦੀ ਨਾਲ ਅਸੀਂ ਇਕੱਠੀ ਕਰ ਦਿੰਦੇ ਨੇ। ਜਿਹਦੀ ਜਿਹਦੀ ਪਰਿਵਾਰ ਦੀ ਹੁੰਦੀ, ਨਾਲ ਦੀ ਨਾਲ ਹੀ ਜੇ ਸਾਨੂੰ ਮਿਲ ਜਾਵੇ ਤਾਂ ਅਸੀਂ ਜਦੀ ਕੋਸ਼ਿਸ਼ ਕਰਦੇ। ਇਹ ਤਾਂ ਝੂਠੀਆਂ ਗੱਲਾਂ ਨੇ ਵੀ ਡੈੱਡ ਬੋਡੀ ਬੰਨ੍ਹ ਬੰਨ੍ਹ ਕੇ ਵੀ ਤੁਸੀਂ ਸਾਨੂੰ ਖਰਚਾ ਨਹੀਂ ਦੇਣਾ, ਠੀਕ ਹੈ ਨਾ, ਤੇ ਲੱਭ ਦਾਂਗੇ ਜਦ ਵੀ ਤੁਸੀਂ ਖਰਚਾ ਨਹੀਂ ਦੇਣਾ, ਤੇ ਇਸ ਤੋਂ ਵਧੀਆ ਤੁਹਾਡੀ ਲੱਭ ਕੇ ਅਸੀਂ ਦੇ ਦਈਏ। ਸਾਡੇ ਕੋਲ ਕਿਹੜਾ ਐਡਾ ਕੋਈ ਯੰਤਰ ਹੈਗਾ ਵੀ ਅਸੀਂ ਵਿੱਚ ਜਾ ਕੇ ਵੜ ਕੇ ਅਸੀਂ ਜਲਦੀ ਜਲਦੀ ਕਰ ਦਈਏ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ।
ਸਾਡੇ ਰਾਹੀਂ ਅਖੀਰ ਦੇ ਵਿੱਚ ਜੇ ਕੋਈ ਅਪੀਲ ਹੈ ਤੇ ਕੀ ਅਪੀਲ ਕਰੋਗੇ?
ਅਪੀਲ ਇਹ ਹੈ, ਹੱਥ ਜੋੜ ਕੇ ਪ੍ਰਸ਼ਾਸਨ ਨੂੰ, ਪਬਲਿਕ ਨੂੰ ਬੇਨਤੀ ਹੈ ਵੀ ਜਿਹੜੇ ਗੋਤਾਖੋਰ ਨੇ ਉਹਨਾਂ ਦਾ ਵੀ ਪਰਿਵਾਰ ਨੂੰ ਦੇਖਿਆ ਜਾਵੇ, ਕਿਉਂਕਿ ਦੇਖੋ ਜਿਹੜੇ ਗੋਤਾਖੋਰ ਮਰ ਗਏ ਨੇ ਉਹਨਾਂ ਦੀ ਵਾਈਫਾਂ ਜਿਹੜੀਆਂ ਨੇ ਕੋਠੀਆਂ 'ਚ ਭਾਂਡੇ ਧੋ ਕੇ ਆਪਣਾ ਗੁਜ਼ਾਰਾ ਕਰ ਰਹੀਆਂ ਨੇ। ਕਿਤੇ ਕਿਸੇ ਨੇ ਫੜੀ ਲਾਈ, ਕਿਸੇ ਨੇ ਕੁਛ ਲਾਈ ਹੈ। ਤਾਂ ਕਿਤੇ ਨਾ ਕਿਤੇ ਜਿੱਥੇ ਤੁਸੀਂ ਲੋਕਾਂ ਦੀ ਮਦਦ ਕਰਦੇ, ਇੱਕ ਵਾਰੀ ਗੋਤਾਖੋਰਾਂ ਦੀ ਸਾਰ ਲਵੇ ਤੇ ਗੋਤਾਖੋਰਾਂ ਨੂੰ ਵੀ ਆ ਕੇ ਪੁੱਛਿਆ ਜਾਵੇ। ਤੇ ਜਿਹੜੇ ਪਟਿਆਲੇ ਜ਼ਿਲ੍ਹੇ ਦੇ ਜਿਹੜੇ ਅਫਸਰ ਨੇ, ਡੀਸੀ ਮੈਡਮ ਹੈ ਜਾਂ ਐਸਐਸਪੀ ਸਾਹਿਬ ਨੇ, ਆਈਜੀ ਸਾਹਿਬ ਨੇ ਜਾਂ ਸਾਡੇ ਮਿਨਿਸਟਰ ਸਾਹਿਬ ਨੇ, ਉਹਨਾਂ ਨੂੰ ਵੀ ਬੇਨਤੀ ਹੈ ਵੀ ਗੋਤਾਖੋਰਾਂ ਦੀ ਇੱਕ ਵਾਰੀ ਸਾਰ ਲਿੱਤੀ ਜਾਵੇ ਤੇ ਜਿਹੜੇ ਆਹ ਪੰਦਰਾਂ ਅਗਸਤ ਛੱਬੀ ਜਨਵਰੀ ਹੈ, ਇਸ ਤੋਂ ਦੌਰ ਦੇ ਵਿੱਚ ਵੀ ਆ ਕੇ ਗੋਤਾਖੋਰਾਂ ਦੀ ਮਦਦ ਕੀਤੀ ਜਾਵੇ ਤਾਂ ਉਹਨਾਂ ਨੂੰ ਮਾਨ ਸਨਮਾਨ ਬਹੁਤ ਜ਼ਰੂਰੀ ਹੈ। ਪੈਸਾ ਮੋਟਿਵ ਨਹੀਂ ਹੈ, ਮਾਨ ਸਨਮਾਨ ਬਹੁਤ ਜ਼ਰੂਰੀ ਹੈ। ਗੋਤਾਖੋਰ ਇਹੋ ਜਿਹੇ ਨੇ ਵੀ ਪਟਿਆਲਾ ਜ਼ਿਲ੍ਹੇ ਦੀ ਗੱਲ ਕਰਦਾ ਵੀ ਤੁਹਾਡੇ ਕੋਲ ਇੱਕ ਹੋਣਹਾਰ ਬੰਦੇ ਨੇ ਵੀ ਜੇ ਤੁਹਾਨੂੰ ਜੇ ਕੋਈ ਵਿਪਤਾ ਆਉਂਦੀ ਹੈ ਤਾਂ ਗੋਤਾਖੋਰ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ। ਕੋਈ ਕਿਸੇ ਪ੍ਰਕਾਰ ਦੀ ਕੋਈ ਡਿਮਾਂਡ ਨਹੀਂ, ਕੋਈ ਕੁਛ ਨਹੀਂ, ਪਰ ਸਾਡੀ ਸਾਰ ਜਿਹੜੀ ਹੈ ਕਿਤੇ ਨਾ ਕਿਤੇ ਲਿੱਤੀ ਜਾਵੇ।
ਤਾਂ ਬਿਲਕੁਲ ਇਹ ਸਾਰ ਇਹਨਾਂ ਗੋਤਾਖੋਰਾਂ ਦੀ ਜਿਹੜੀ ਆ ਉਹ ਨਹੀਂ ਲਿੱਤੀ ਜਾ ਰਹੀ, ਜਿਸ ਦੇ ਕਰਕੇ ਇਹ ਨਾਰਾਜ਼ ਵੀ ਨੇ। ਔਰ ਖਾਸ ਤੌਰ ਤੇ ਕਿਉਂਕਿ ਵੱਡੇ ਵੱਡੇ ਕੇਸ ਹੋ ਜਾਣ, ਭਾਵੇਂ ਉਹ ਪੰਜਾਬ ਦੇ ਵਿੱਚ ਕਿਸੇ ਵੀ ਨਦੀ ਦੇ ਵਿੱਚ ਅਗਰ ਕੋਈ ਬੱਸ ਗਿਰ ਜਾਂਦੀ ਹੈ ਜਾਂ ਕਿਸੇ ਦੇ ਵੱਲੋਂ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਉਸ ਵੇਲੇ ਇਹ ਗੋਤਾਖੋਰ ਜਿਹੜੇ ਨੇ ਉਹਨਾਂ ਦੀ ਜਾਨ ਬਚਾਉਣ ਦੇ ਵਿੱਚ ਔਰ ਸਭ ਤੋਂ ਵੱਡੀ ਗੱਲ ਪ੍ਰਸ਼ਾਸਨ ਦਾ ਸਾਥ ਦੇਣ ਦੇ ਵਿੱਚ ਜਿਹੜੇ ਇੱਕ ਵੱਡੀ ਭੂਮਿਕਾ ਨਿਭਾਉਂਦੇ ਨੇ। ਲੇਕਿਨ ਉਸ ਭੂਮਿਕਾ ਦਾ ਅੰਜਾਮ ਜਿਹੜਾ ਉਹ ਕਿਤੇ ਨਾ ਕਿਤੇ ਇਹਨਾਂ ਨੂੰ ਨਹੀਂ ਮਿਲਦਾ, ਜੋ ਇਨਾਮ ਹੈ ਉਹ ਕਿਤੇ ਨਾ ਕਿਤੇ ਨਹੀਂ ਮਿਲਦਾ, ਜਿਸ ਤੋਂ ਵਾਂਝੇ ਜ਼ਰੂਰ ਨੇ। ਔਰ ਖਾਸ ਤੌਰ ਤੇ ਪ੍ਰਸ਼ਾਸਨ ਦੇ ਅੱਗੇ ਸਵਾਲ ਵੀ ਖੜੇ ਕਰ ਰਹੇ ਨੇ ਕਿ ਪ੍ਰਸ਼ਾਸਨ ਨੂੰ ਜਦੋਂ ਲੋੜ ਹੁੰਦੀ ਹੈ ਤਦੋਂ ਜ਼ਰੂਰ ਪ੍ਰਸ਼ਾਸਨ ਸਾਡੇ ਤੱਕ ਪਹੁੰਚਦਾ ਹੈ, ਲੇਕਿਨ ਜਦੋਂ ਸਾਨੂੰ ਲੋੜ ਪੈਂਦੀ ਹੈ ਤਾਂ ਪ੍ਰਸ਼ਾਸਨ ਜਿਹੜਾ ਉਹ ਸਾਡੇ ਵੱਲੋਂ ਮੂੰਹ ਫੇਰ ਲੈਂਦਾ ਔਰ ਉਸ ਤੋਂ ਬਾਅਦ ਆਪਣਾ ਕੰਮ ਘਟਾਉਣ ਤੋਂ ਬਾਅਦ ਘਰ ਨੂੰ ਜਿਹੜਾ ਪ੍ਰਸ਼ਾਸਨ ਹੋ ਜਾਂਦਾ। ਇਹ ਤਮਾਮ ਸਵਾਲ ਜਿਹੜੇ ਨੇ ਉਹ ਪੰਜਾਬ ਦੇ ਗੋਤਾਖੋਰਾਂ ਦੇ ਵੱਲੋਂ ਖੜੇ ਕੀਤੇ ਜਾ ਰਹੇ ਨੇ। ਕੈਮਰਾ ਪਰਸਨ ਰਵੀ ਚੱਪਲ ਦੇ ਨਾਲ ਦਮਪ੍ਰੀਤ ਸਿੰਘ, PTC News, ਪਟਿਆਲਾ।